ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਮਾਨੋਚਾਹਲ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮੰਨੇ ਵੀਰ ਹੋਣਾ ਦੇ ਕੋਲ ਆਇਆ ਦੋਸਤੋ। ਪਹਿਲਾਂ ਵੀ ਇਸ ਫਾਰਮ ਤੋਂ ਆਪਾਂ ਇੱਕ ਵੀਡੀਓ ਬਣਾਈ ਸੀਗੀ। ਸੋ ਡੇਅਰੀ ਫਾਰਮ ਆ ਵੀਰ ਹੋਣਾ ਦਾ ਤੇ ਲਾਰਜ ਫਾਰਮ ਆ, ਠੀਕ ਆ ਜੀ। ਸੋ ਕਾਫੀ ਮੱਝਾਂ ਵੀਰ ਹੋਣਾ ਨੇ ਘਰੇ ਵੀ ਰੱਖੀਆਂ ਨੇ ਡੇਅਰੀ ਪਰਪਸ ਵਾਸਤੇ। ਤਕਰੀਬਨ ਕੋਈ 70-80 ਮੱਝਾਂ ਵੀਰ ਹੋਣਾ ਦੇ ਕੋਲ ਵੀ ਆ ਤੇ ਨਾਲ ਦੀ ਨਾਲ ਹੀ ਸੇਲ ਪਰਚੇਜ ਦਾ ਕੰਮ ਆ। ਵਿਕਰੀ ਵਾਲੇ ਪਸ਼ੂ ਰੂਟੀਨ ਦੇ ਵਿੱਚ ਇਸ ਕਿੱਲੇ ਤੇ ਆਏ ਗਏ ਰਹਿੰਦੇ ਆ। ਬਾਕੀ ਅੱਜ ਆਪਾਂ ਮੱਝਾਂ ਝੋਟੀਆਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ, ਤਕਰੀਬਨ ਵੈਸੇ 8 ਕੁ ਨਗ ਨੇ। ਤਕਰੀਬਨ ਕੋਈ ਦੂਜੇ ਸੂਬੇ, ਪਹਿਲੇ ਸੂਬੇ, ਦੂਜੇ ਸੂਬੇ ਇਹ ਮੱਝਾਂ ਝੋਟੀਆਂ ਨੇ ਅੱਜ ਇਸ ਕਿੱਲੇ ਤੇ। ਸੂਏ ਸੂਏ ਪਸ਼ੂ ਆ। ਬਾਕੀ ਹੋ ਸਕੇ ਤਾਂ ਤੁਹਾਨੂੰ ਅੱਜ 5 ਤੋਂ 6 ਨਗ ਆਪਾਂ ਦਿਖਾਵਾਂਗੇ। ਵੈਸੇ ਮੱਝਾਂ ਟੋਟਲ 8 ਨਗ ਨੇ। ਕਿਸੇ ਟਾਈਮ ਵੀ ਕੋਈ ਭਰਾ ਸੱਜਣ ਆਪਣਾ ਇੱਥੇ ਵਿਜ਼ਿਟ ਕਰਕੇ ਤੁਸੀਂ ਆਪਣੀ 2 ਟਾਈਮ ਚੋ ਕੇ ਤਸੱਲੀ ਕਰ ਸਕਦੇ ਜੇ। ਬਾਕੀ ਇਕੱਲੇ ਇਕੱਲੇ ਐਨੀਮਲ ਦਾ ਆਪਾਂ ਵੇਰਵਾ ਲੈਂਦੇ ਚੱਲਾਂਗੇ। ਸੋ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖ ਲਿਓ ਤਾਂ ਜੋ ਪੂਰੀ ਜਾਣਕਾਰੀ ਆ ਉਹ ਸਾਰੇ ਫਾਰਮਰ ਭਰਾਵਾਂ ਨੂੰ ਮਿਲ ਸਕੇ। ਅੱਜ ਤਰੀਕ 8 ਜੂਨ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਕੋਈ ਕੋਲ ਸ਼ਾਮ ਦੇ ਈਵਨਿੰਗ ਦਾ ਦੋਸਤੋ ਕੋਈ 4 ਵਜੇ ਦਾ ਸਮਾਂ ਹੈ ਤੇ ਬਾਕੀ ਇੱਥੇ ਆਣ ਕੇ ਤੁਸੀਂ ਤਸੱਲੀ ਕਰ ਲਿਆ ਜੇ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਮੰਨੇ ਵੀਰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਭ ਚੈਨਲ ਵੇਖਣ ਵਾਲਿਆਂ ਨੂੰ Rajsandhu Farm ਵੀਰਾਂ ਭੈਣਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਜੀ, ਠੀਕ ਠਾਕ ਸਿਹਤਾਂ?
ਹਾਂਜੀ ਵਧੀਆ ਸੰਧੂ ਸਾਹਿਬ, ਤੁਸੀਂ ਸੁਣਾਓ, ਹੋਰ ਠੀਕ ਠਾਕ ਜੀ?
ਬਹੁਤ ਵਧੀਆ ਵੀਰ ਜੀ, ਠੀਕ ਠਾਕ ਮਹਾਰਾਜ।
ਵਧੀਆ, ਗਰਮੀ ਬੜੀ ਕੀਤੀ ਜੀ ਅੱਜ।
ਗਰਮੀ ਭਾਜੀ ਫਿਰ ਇਸੇ ਤਰ੍ਹਾਂ ਹੀ ਆ, ਸੀਜ਼ਨ ਜਿਹੋ ਜਿਹਾ ਚੱਲਣ ਡਿਆ।
ਹਾਂਜੀ ਹਾਂਜੀ, ਬੜਾ ਠੰਡਾ ਰਿਹਾ ਮੌਸਮ,
ਮੰਨੇ ਹਾਂ, ਥੋੜਾ ਮੀਂਹ ਮੂੰਹ ਪੈਂਦਾ ਰਿਹਾ ਨਾ ਸੱਜੇ ਖੱਬੇ, ਥੋੜਾ ਸੂਤਰ ਜਿਹਾ ਰਿਹਾ ਵਿੱਚ।
ਹਨੇਰੀ ਵੀ ਬਹੁਤ ਚੱਲੀ। ਹਾਂਜੀ ਹਾਂਜੀ ਹਾਂਜੀ।
ਹਾਂ ਚਲੋ ਇਸੇ ਤਰ੍ਹਾਂ ਹੀ ਹੈ। ਅੱਛਾ ਮੰਨੇ ਵੀਰ, ਮਾਲ ਤਕਰੀਬਨ ਆਪਣੇ ਕੋਲ ਇਸੇ ਤਰ੍ਹਾਂ ਹੀ ਆਉਂਦਾ ਰਿਹਾ। ਆਪਾਂ ਪਿੱਛੇ ਜੇ ਪਾਈ ਸੀ 2 ਮਹੀਨੇ ਪਹਿਲਾਂ ਇੱਕ ਵੀਡੀਓ।
ਆ ਮਾਲ ਤੁਹਾਨੂੰ ਦੱਸਿਆ ਸੰਧੂ ਸਾਹਿਬ, ਜਦੋਂ ਆਪਾਂ ਤੁਹਾਨੂੰ ਫੋਨ ਨਹੀਂ ਕੀਤਾ 2 ਤਰੀਕ ਨੂੰ, ਮੱਝਾਂ ਤੋਂ 11 ਆਈਆਂ ਸੀ ਆਪਣੇ ਕੋਲ, ਤੇ ਤੁਹਾਨੂੰ ਫੋਨ ਕੀਤਾ, ਤੁਸੀਂ ਆਖਿਆ ਮੈਂ ਕੱਢਦਾ ਟਾਈਮ, ਤੇ ਫਿਰ ਉੱਤੇ ਤੁਹਾਡਾ ਫਿਰ ਗਾਂਹ ਪਿਛਾਂਹ ਹੋ ਗਿਆ ਸਰਕਲ ਜਿਹਾ।
ਹਾਂਜੀ ਹਾਂਜੀ, ਆ ਬਿਲਕੁਲ
ਫਿਰ ਆਪਣੇ ਕੋਲ ਡੇਅਰੀ ਵਾਲੇ ਗਾਹਕ ਲੱਗੇ ਅੰਮ੍ਰਿਤਸਰ ਦੇ ਪੱਕੇ, ਫਿਰ ਪੰਜ ਕੁ ਮਈਆਂ ਚਾਰ ਇੱਕ ਲੈ ਗਿਆ, ਤਿੰਨ ਚਾਰ ਇੱਕ ਬੰਦਾ ਵੀਰ ਲੈ ਗਿਆ, ਦੋ ਕੁ ਮਈਆਂ ਆਪਣੇ ਅਟਾਰੀ ਦੀ ਚਲ ਗਈਆਂ ਸੀ।
ਬਿਲਕੁਲ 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 ਠੀਕ ਆ।
ਹਾਂਜੀ ਹਾਂਜੀ।
ਤੇ ਅੱਜ ਆਪਣੇ ਕੋਲ ਵੈਸੇ ਟੋਟਲ ਜਿਹੜੀਆਂ 8 ਕੁ ਮੱਝਾਂ ਝੋਟੀਆਂ।
ਅੱਠ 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 ਝੋਟੀਆਂ ਨੇ ਦੱਸ।
ਠੀਕ ਆ ਜੀ। ਲਓ ਵੀ 8 ਮੱਝਾਂ ਝੋਟੀਆਂ ਨੇ ਤੇ ਸਾਰੇ ਮਾਲ ਸੂਇਆ ਵੀਰ, ਇੱਕ ਗੱਭਣ ਆ।
ਤੇ ਸਾਰੀਆਂ ਸੂਈ ਇੱਕ ਗੱਭਣ ਜੀ।
ਸ਼ੁਰੂਆਤ ਕਰ ਲਾਂਗੇ। ਸੋ ਜੇਕਰ ਦੋਸਤੋ ਜਿੰਨੀ ਵੀ ਸ਼ਾਰਟ ਦੇ ਵਿੱਚ ਗੱਲਬਾਤ ਹੋਊਗੀ ਤੇ ਬਾਕੀ ਪ੍ਰੋਪਰ ਤੁਹਾਨੂੰ ਆਪਾਂ 8 ਮੱਝਾਂ ਦਿਖਾ ਦਿਆਂਗੇ, ਠੀਕ ਹੈ ਜੀ। ਵੀਡੀਓ ਨਾ ਲੰਬੀ ਹੋਵੇ। ਤੇ ਸ਼ੁਰੂਆਤ ਵੀਰ ਮੰਨੇ ਕਿਹੜੇ ਪਾਸੇ ਵੀਰ ਕਰਦੇ ਆ?
ਇਧਰੋਂ ਕਰਦੇ ਆ ਸੰਧੂ ਸਾਹਿਬ।
ਸੋ ਸ਼ੁਰੂਆਤ ਕਰਦੇ ਆ ਦੋਸਤੋ ਪਹਿਲੇ ਨੰਬਰ ਤੋਂ ਇੱਕ ਮੱਝ ਤੁਹਾਨੂੰ ਦਿਖਾ ਰਹੇ ਆ ਆਪਾਂ। ਚੈੱਕ ਕਰੋ ਤੁਸੀਂ ਮੱਝ। ਇਹਦਾ ਵੇਰਵਾ ਵੀਰ ਕੀ ਆ, ਕਿੰਨਵਾਂ ਸੂਆ?
ਦੂਜਾ ਸੂਆ ਸੰਧੂ ਸਾਹਿਬ, ਛਿੱਗੀ ਮੂੰਹ।
ਦੂਜਾ ਸੂਆ, 6 ਦੰਦ ਆ ਜੀ।
ਹਾਂਜੀ, ਬੋਲਾ ਥੱਲੇ ਹੁਣ ਮੌਕੇ ਦਾ 14-15 ਕਿਲੋ ਪਰਸੋਂ ਹੀ ਸੂਈ ਥੱਲੇ ਤਿਆਰ ਜੇ, ਤੇ 20 ਕਿਲੋ ਦੁੱਧ ਮੈਂ ਦਊਗੀ ਗਰੰਟੀ ਵਾਲਾ।
ਠੀਕ ਆ ਜੀ। 14-15 ਕਿਲੋ। ਠੀਕ ਆ ਜੀ, ਠੀਕ ਆ।
ਤੇ 18 ਦੀ ਜੇ ਕਿਤਰਾ ਵੀਰ ਭਰਾ ਚੈਨਲ ਤੇ ਵੇਖ ਕੇ ਤੇਰੇ ਚੈਨਲ ਤੇ ਆਉਂਦਾ ਵਾ ਤੇ 18 ਦੀ ਓੜ ਲੈ ਜੇ ਆਪਦੀ
ਠੀਕ ਆ। ਲਓ ਵੀ 18 ਦੀ ਓਟ ਵੀਰਾਂ ਦਾ ਵੀ ਦੇ ਦਿਆਂਗੇ। 14 13 14 ਕਿਲੋ ਇਸ ਵਕਤ ਬੋਲਾ ਹੀ ਆ।
ਇੱਕ। ਹਾਂਜੀ, ਮਗਰ ਇਹਦੇ ਵਿੱਚ ਕੱਟਾ ਜੇ।
ਮਗਰ ਕੀ ਇਹਦੇ ਬੱਚਾ? ਮਗਰ ਕੱਟਾ ਮੇਲ ਕਾਫ ਆ ਤੇ ਦੂਜਾ ਸੂਆ ਜਿਹੜੀ ਇਹ ਮੈਂ ਸੂਈ ਆ। ਆਹ ਬੱਚਾ ਤੁਸੀਂ ਨਾਲ ਹੀ ਦੇਖ ਲਓ।
ਮੇਲ ਕਾਫ ਆ, ਠੀਕ ਆ ਜੀ। ਬਾਕੀ ਸਟਾਰਟਿੰਗ ਹੀ ਚੰਗੀ ਆ ਕਰਮਾਂ ਵਾਲੀ ਦੀ, 14 ਲੀਟਰ ਤੋਂ ਸਟਾਰਟਿੰਗ ਹੀ ਆ, ਕੱਦ ਵੱਡਾ ਆ
ਬਾਕੀ ਸੰਧੂ ਸਾਹਿਬ ਇਲਾਕਾ ਬਹੁਤ ਚੰਗਾ, ਹਿਸਾਰ ਤੋਂ ਨਹੀਂ ਝੋਟੀ ਦੁੱਧ ਵਾਲੀ ਵੀ 20 ਕਿਲੋ ਦੇ ਦੂਗੀ।
ਵੀ ਜੰਪਲ ਫਿਰ ਉਧਰ ਦੀ ਆ ਕਰਮਾਂ ਵਾਲੀ, ਹਨਾ।
ਹਾਂਜੀ ਹਾਂਜੀ।
ਲਿਆਓ ਵੀਰ, ਆਹ ਦੇਖੋ ਜੀ ਫੇਸ ਕੁਆਲਿਟੀ, ਬਾਕੀ ਬਾਡੀ ਸਟਰਕਚਰ ਇਹਦਾ ਚੈੱਕ ਕਰੋ ਮੇਰਾ ਭਰਾ, ਫੁੱਲ ਵਜਨ weight। ਆਹ ਦੇਖੋ ਜੀ, ਇਹ ਦੰਦਾਂ 'ਚ ਹੀ ਆ ਵੀਰ ਮੂੰਹੋਂ ਛੇਗੀ ਆ ਵੀ।
ਛਿੱਗੀ ਵੀਰ ਜੀ, ਛਿੱਗੀ ਵਿਖਾ ਦਿੰਦੇ ਵੀਰ।
ਲਓ ਵੀ 6 ਦੰਦ ਇਹ ਦੋਸਤੋ ਜਿਹੜੀ ਮੱਝ ਤੁਸੀਂ ਸਾਹਮਣੇ ਝੋਟੀ ਦੇਖ ਰਹੇ ਜੇ, ਇੱਕ ਸਾਰ ਪੱਧਰ ਲੇਵਾ ਕਰਮ ਵਾਲੀ ਦਾ ਤੇ ਮੁੱਠੀ ਮੁੱਠੀ ਦੋਹਰੇ ਥਣ ਲੱਗਾ, ਠੀਕ ਆ। ਕੱਟਾ ਮਗਰਾ ਮੇਲ ਕਾਫ, ਬਾਕੀ ਚੱਡੇ ਲੇਵੇ ਤੋਂ ਨਾਰਮਲੀ ਤੁਸੀਂ ਜੱਜਮੈਂਟ ਕਰ ਹੀ ਲੈਣੀ ਆ ਵੀ ਤਕਰੀਬਨ ਕਰਮ ਵਾਲੀ ਦੁੱਧ ਵੀ 18 17 18 17 ਲੀਟਰ ਵੀਰਾਂ ਦਾ ਵੀ ਭਰਾ ਜਾਊਗੀ। ਵੱਡੀ ਹਾਈਟ ਕੱਦ ਦੇ ਵਿੱਚ ਆ, ਉਹਨਾਂ ਭਰਾਵਾਂ ਨੂੰ ਆਪਾਂ ਜ਼ਰੂਰ ਧਿਆਨ ਦੇ ਵਿੱਚ ਲਿਆ ਦਿੰਦੇ ਆ ਵੀ ਕੋਈ ਸੱਜਣ ਆਉਂਦਾ, ਠੀਕ ਹੈ ਜੀ, ਵੱਡੀ ਹਾਈਟ ਕੱਦ ਦੇ ਵਿੱਚ ਇਹ ਝੋਟੀ ਆ। ਬਾਕੀ ਇੱਕ ਸਾਰ ਬਿਲਕੁਲ ਪੱਧਰਾਈ, ਤੁਸੀਂ ਬੈਕ ਸਾਈਡ ਤੋਂ ਚੈੱਕ ਕਰੋ,
ਲੰਮਾ ਕਰ ਲੈ।
ਬਹੁਤ ਸੋਹਣਾ ਥਣ ਲੇਵਾ ਕਰਮਾਂ ਵਾਲੀ ਦਾ। ਅੱਛਾ ਮੰਨੇ ਵੀਰੇ, ਬਾਕੀ ਮੁੱਲ ਜਿਹੜੇ ਖਾਸ ਤੌਰ ਤੇ ਤੁਸੀਂ ਦੱਸੋ ਵੀ ਕੱਲੇ ਕੱਲੇ ਪਸ਼ੂ ਦਾ ਜਿਵੇਂ ਆਪਾਂ ਦੱਸ ਰਹੇ ਹਾਂ।
ਮੈਂ ਕਹਿੰਦਾ ਕਿ ਮੂਲ ਫੋਨ ਵੀਰ ਆਪਣੇ 20 ਕਿਲੋ 18 ਕਿਲੋ ਵਾਲੀ ਮੈਂ ਤੁਹਾਨੂੰ ਪਤਾ ਹੀ ਕਿੰਨੇ ਦੀ ਅੱਜ ਕੱਲ੍ਹ ਵੀਰ ਭਰਾਵਾਂ ਨੂੰ ਆਉਂਦੀ ਆ, ਤੇ ਰੇਟ ਫੋਨ ਆਪਾਂ ਫੋਨ ਤੇ ਕਰਾਂਗੇ ਸਾਰੀਆਂ ਮੱਝਾਂ ਦਾ।
ਹਾਂਜੀ, ਵੀ ਸਾਰੇ ਜਿੰਨੀਆਂ ਮਹੀਂ ਆਪਣੇ ਕੋਲ ਮੁੱਲ ਸਾਰੀਆਂ ਦੇ ਫੋਨ ਤੇ ਆ।
ਫੋਨ ਤੇ ਹੋਣਗੇ, ਫਿਰ ਆਪਣੇ ਪੱਕੇ ਗਾਹਕ ਲੱਗੇ, ਫਿਰ ਉਹ ਇਤਰਾਜ਼ ਕਰਦੇ ਸਾਨੂੰ ਰੇਟ ਤੁਸੀਂ ਹੋਰ ਦੱਸਿਆ, ਵੀਡੀਓ ਦੇ ਰੇਟ ਹੋਰ ਦੱਸਿਆ।
ਠੀਕ ਹੈ ਵੀ, ਲਓ ਵੀ
ਹਾਂਜੀ, ਬਾਕੀ ਵੀ ਆਮ 20 ਕਿਲੋ ਵਾਲੀ ਮੈਂ ਇਹਨੂੰ ਭਾਅ ਨਾਲ ਹੀ ਦੇਵਾਂਗੇ ਮਾਲ, ਕੋਈ ਗੱਲ ਨਹੀਂ। 18 20 ਕਿਲੋ ਵਾਲੀ ਮੱਝ ਜਿਹੜੀ ਉਹਨਾਂ ਬਾਜ਼ਾਰ ਨੂੰ 10-15 ਹਜ਼ਾਰ ਵੀ ਮਾਨ ਕਰਕੇ ਦੇਵਾਂਗੇ ਭੈਣ ਭਰਾ।
ਠੀਕ ਆ, ਠੀਕ ਆ, ਠੀਕ ਆ। ਲਓ ਵੀ ਠੀਕ ਆ ਜੀ। ਸੋ ਗਾਹਕ ਜਿਹੜਾ ਦੋਸਤੋ ਵੀਰ ਦੇ ਨਾਲ ਡੇਅਰੀ ਵਾਲਾ ਵੀ ਜੁੜਿਆ, ਕੋਈ ਧਾਰੂ ਸੁਧਾਰੂ ਗਾਹਕ ਵੀ ਜੁੜਿਆ। ਬਾਕੀ ਜਿਹੜੇ ਭਰਾ ਨੂੰ ਜਿਹੜਾ ਵੀ ਨਗ ਪਸੰਦ ਆਈ ਚੱਲੂਗਾ, ਉਹਦੇ ਬਾਰੇ ਤੁਸੀਂ ਖਾਸ ਤੌਰ ਤੇ ਗੱਲਬਾਤ ਕਰ ਲਿਓ, ਠੀਕ ਆ ਜੀ। ਮੁੱਲ ਫੋਨ ਤੇ ਹੋਣਗੇ। ਕੱਟਾ ਮਗਰ ਆ, 14 ਕਿਲੋ ਬੌਲਾ, ਛਿੱਗੀ ਮੂੰਹੋਂ ਦੰਦੀ ਆ ਤੇ 18 17 ਕਿਲੋ ਵੀਰਾਂ ਦਾ ਵੀ ਦੁੱਧ ਚਵਾ ਜਾਊਗੀ।
20 ਦੇ ਦੂ ਸੰਧੂ ਸਾਹਿਬ, ਪਰ ਮੈਂ ਤਾਂ ਤੇਰੇ ਚੈਨਲ ਤੇ ਕੋਈ ਵੀਰ ਆ ਜਾਏ, ਕੋਈ ਧਾਰ ਨਾ ਮਾਰੀ, 18 ਦੀ ਗਰੰਟੀ ਲੈ ਜੇ।
ਅੱਛਾ ਜੀ, ਆ ਆ
ਹਾਂ, 18 ਕਿਲੋ ਤੇਰੇ ਚੈਨਲ ਤੇ ਕੋਈ ਵੀਰ ਆ ਕੱਢਦਾ ਨਾ, 18 ਕਿਲੋ ਦੀ ਗਰੰਟੀ ਲੈ ਜੇ ਮੇਰੇ ਤੋਂ।
ਠੀਕ ਆ ਜੀ, ਠੀਕ ਆ।
ਹਾਂਜੀ,
ਲਓ ਵੀ ਬਹੁਤ ਪਿਆਰੀ ਮੈਂ ਆ, ਹੱਥ ਪਾ ਲਿਓ ਤੁਸੀਂ। ਇੱਕ ਸੈਕਿੰਡ ਨੰਬਰ ਤੇ ਇੱਧਰ ਆਪਾਂ ਤੁਹਾਨੂੰ ਇੱਕ ਝੋਟੀ ਹੋਰ ਦਿਖਾ ਦਿੰਦੇ ਆ। ਤੇ ਇਹਦਾ ਵੀਰ ਕੀ ਵੇਰਵਾ ਜੇ?
ਇਹ ਦੂਜਾ ਸੂਆ ਵੀਰ ਜੀ।
ਦੂਸਰਾ ਸੂਆ।
ਹਾਂਜੀ, ਇਹਨੂੰ ਸੂਈ ਨਾਲ ਰਾਸਿਆਂ ਜੀ 6ਵਾਂ 7ਵਾਂ ਦਿਨ ਹੋ ਗਿਆ ਜੀ, ਹਫ਼ਤੇ ਦੇ ਹਾਂਜੀ ਹਾਂਜੀ।
ਇਹਨੂੰ ਅੱਜ ਦਿਨ ਕਿੰਨੇ ਹੋ ਗਏ ਸੂਈ ਨੂੰ? 6ਵਾਂ 7ਵਾਂ ਦਿਨ। ਲਓ ਵੀ 6-7 ਕੁ ਦਿਨਾਂ ਦੀ ਦੋਸਤੋ ਇਹ ਜਿਹੜੀ ਝੋਟੀ ਸੂਈ ਆ, ਦੂਜਾ ਸੂਆ। ਬੱਚਾ ਮਗਰ ਨੇ ਕੀ ਪਾਇਆ?
ਕੱਟਾ ਜੀ, ਕੱਟੀ ਮਗਰ, ਕੱਟੀ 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 ਮਗਰ ਵੀਰ ਜੀ, ਕੱਟੀ
ਮਗਰ ਕਟਾ, ਕੱਟੀ ਆ, ਕੱਟੀ ਮਗਰ। ਲਓ ਵੀ ਸੈਕਿੰਡ ਨੰਬਰ ਤੇ ਮੱਝ ਦਿਖਾ ਰਹੇ ਆ, ਸੈਕਿੰਡ ਹੀ ਸੂਆ, ਕੱਟੀ ਮਗਰ ਆ। ਕਿੰਨਾ ਬੋਲਾ ਦੱਸਿਆ ਵੀਰ?
ਵੀ। ਹਲੇ ਹੁਣ 15 ਕਿਲੋ ਸਟਾਰਟਿੰਗ ਚੱਲੀ ਮੈਂ।
ਇਹ ਦੁੱਧ ਹੀ ਬਣਨ ਲੱਗ ਪਿਆ ਨਾ ਹੁਣ ਤਾਂ, ਦੁੱਧ ਹੀ ਆ ਫਿਰ।
ਹਾਂ, ਦੁੱਧ ਬਣ ਗਿਆ, ਦੁੱਧ ਬਣ ਗਿਆ ਕਿ ਖਾਲੀ ਕਰਕੇ ਹੁਣ 15 ਤਾਂ ਹੀ ਆ ਦੁੱਧ ਹੁਣ ਥੱਲੇ 15 16 ਕਿਲੋ ਦੇ ਵਿੱਚ ਹੁਣ ਮਤਲਬ ਮੌਕੇ ਤੇ ਨਰਮਾਈ ਚੱਲਣ ਡਈ।
ਠੀਕ ਆ, ਠੀਕ ਆ, ਠੀਕ ਆ, ਠੀਕ ਆ। ਲਓ ਵੀਰੇ ਇਹਨੂੰ ਵੀ ਖੋਲ ਕੇ ਦਿਖਾ ਦਿਆਂ ਜੇ। ਸੋ ਦੂਜਾ ਸੂਆ ਦੋਸਤੋ ਝੋਟੀ ਆ, ਬਾਕੀ ਪਿੱਠ ਪੂੜਾ, ਹਾਈਟ, ਕੱਦ, ਲੈਂਥ ਲੂੰਥ ਪੂਰੀ ਆ ਝੋਟੀ ਦੀ, ਫੁੱਲ ਵੱਡੀ ਆ, ਠੀਕ ਆ ਜੀ।
ਫੁੱਲ ਵੱਡੀ ਰਾਸ਼ਨ,
ਬਾਕੀ ਵੇਖੋ ਮੇਰਾ ਭਰਾ ਪਲੀ ਸਾਂ ਵੀ ਤੁਸੀਂ ਚੈੱਕ ਕਰੋ।
ਦੁੱਧ 20 ਕਿਲੋ ਦੇ ਦੂਗੀ ਝੋਟੀ ਇਹ ਵੀ।
ਹਾਂ, ਸੋ 20 ਕਿਲੋ ਦੀ ਵੀਰਾਂ ਦਾ ਵੀ ਤਸੱਲੀ ਆ, 20 ਕਿਲੋ ਦੁੱਧ ਦੇਣਾ ਚਾਹੀਦਾ ਝੋਟੀ ਨੂੰ, ਦਿਓਗੀ।
ਮਗਰ ਕੱਟੀ ਫੀਮੇਲ ਕਾਫ ਆ। ਸੋ ਢਾਂਚਾ ਤੁਸੀਂ ਚੈੱਕ ਕਰ ਲਓ, ਠੀਕ ਆ ਜੀ। ਇੱਕ ਰੰਗ ਆ ਬਿਲਕੁਲ ਕਰਮ ਵਾਲੀ, ਜੈਡ ਬਲੈਕ, ਮੱਥੇ ਤੋਂ ਪੂਛ ਤੱਕ ਤੁਸੀਂ ਵੇਖੋਗੇ ਸ਼ਾਹੀ ਸ਼ੂਈ ਆ ਪੂਰੀ, ਇੱਕ ਰੰਗ ਕਰਮ ਵਾਲੀ, ਠੀਕ ਆ ਜੀ। ਸੋ ਬਾਡੀ ਸਟਰਕਚਰ ਬਹੁਤ ਸੋਹਣਾ ਕਰਮ ਵਾਲੀ ਦਾ, ਉੱਪਰੋਂ ਬਿਲਕੁਲ ਫਲੈਟ ਤੇ ਪਲੀ ਸਾਂਭੀ ਪੂਰੀ ਆ ਤੇ ਥਾਣ ਵਿਰਲ ਵੰਡ ਨਾਰਮਲੀ ਆ, ਚੈੱਕ ਕਰੋ ਪਿਛਲੇ ਨਾਲ ਪਿਛਲਾ, ਅਗਲੇ ਨਾਲ ਅਗਲਾ, ਸਾਈਜ਼ ਵਿੱਚ ਵੀ ਬਰਾਬਰ। ਮੰਨੇ ਵੀਰ, ਬਾਕੀ ਤੁਹਾਡਾ ਚਲੋ ਡੇਅਰੀ ਫਾਰਮ ਆ, ਵੈਸੇ ਚਵਾਈ ਆਪਾਂ ਕੱਲੇ ਕੱਲੇ ਪਸ਼ੂ ਦੀ ਨਹੀਂ ਪੁੱਛਾਂਗੇ ਕਿਉਂਕਿ ਤਸੱਲੀ ਪਹਿਲਾਂ ਮਾਲ ਦੀ ਬਥੇਰੀ ਕਰਕੇ ਲੈਂਦੇ ਆ।
ਸੰਧੂ ਸਾਹਿਬ, ਆਪਾਂ ਨਾ 5 ਵਜੇ ਤੋਂ ਸਟਾਰਟਿੰਗ ਕਰ ਦੇਣਾ ਵੇਚਣ ਵਾਲੀਆਂ ਮੱਝਾਂ ਦੁੱਧ ਚੋਣਾ, ਸਵੇਰੇ ਵੀ ਤੇ ਸ਼ਾਮ ਨੂੰ ਵੀ।
ਹਾਂ ਆ
5 ਤੋਂ 5, ਭਾਵੇਂ ਮਹੀਆਂ ਵੇਚਣ ਵਾਲੀਆਂ 5, ਭਾਵੇਂ 2, ਭਾਵੇਂ 1, ਭਾਵੇਂ 8 ਦਾ। ਪਹਿਲਾਂ ਵੇਚਣ ਵਾਲੀਆਂ ਮੱਝਾਂ, ਬੱਚਿਆਂ ਵਾਲੀਆਂ ਮੱਝਾਂ ਤੁਹਾਨੂੰ ਪਹਿਲਾਂ ਸ਼ੁਰੂ ਕਰ ਦੇਣਾ ਕੰਮ ਚਵਾਈ ਦਾ।
ਹਾਂ ਹਾਂਜੀ,
ਸਵੇਰੇ ਸ਼ਾਮ ਹੀ ਇਹਨਾਂ ਚੋ ਕੇ ਮੁੜ ਕੇ ਬਾਅਦ ਚ ਮਈਆਂ ਕੋਈ ਪਹਾੜੀ ਵਾਲੇ ਕੋਈ ਟੀਕੇ ਜਿੱਦਾਂ ਕੋਈ ਬਾਕੀ ਤੋਕਾਂ ਤਾਕੜਾਂ ਜਿੱਦਾਂ ਕੋਈ ਮਾਲਕ ਦੇ ਮਿਲਦਾ ਫਿਰ ਉਹਨਾਂ ਚੋਣਾ ਬਾਅਦ ਚ।
ਠੀਕ ਆ, ਠੀਕ ਆ, ਠੀਕ ਆ। ਲਓ ਵੀ ਇਹ ਦੋਸਤੋ ਜਿਹੜੀ ਆਪਾਂ ਤੁਹਾਨੂੰ ਸੈਕਿੰਡ ਨੰਬਰ ਤੇ ਦਿਖਾਤੀ ਹੈ ਝੋਟੀ, ਇਹ ਵੀ ਕਰਮ ਵਾਲੀ ਕੋਈ 18 ਤੋਂ ਪਲੱਸ 20 ਲੀਟਰ ਨੂੰ ਲਾਊਗੀ ਮੱਥਾ।
ਦੁੱਧ ਦਊ ਸੰਧੂ ਸਾਹਿਬ, ਦਊਗੀ।
ਬਾਕੀ
ਗਰਮੀ 'ਚ 20 ਦਊ, ਸਿਆਲ 'ਚ 24 25 ਦੇਣਾ ਜੀ।
ਹਾਂ ਵੀ ਗਰਮੀ ਦੇ ਵਿੱਚ ਚਲੋ ਵੈਸੇ ਵੀ ਪਸ਼ੂ ਦੁੱਧ ਘੱਟ ਜਾਂਦੇ ਆ।
2-3 ਕਿਲੋ।
ਤੁਹਾਨੂੰ ਪਤਾ ਇੱਕ ਵਾਰ ਆਪਾਂ ਵੀ ਨਾ ਸਾਹ ਬਹੁਤਾ ਜ਼ਿਆਦਾ ਹਰੇ ਹੁਰੇ ਦਾ ਕਦੇ ਲਾ ਲਿਆ, ਅਸੀਂ ਤੂੜੀ ਵਾਂਢੀ, ਮਤਲਬ ਹੁਣ ਬੰਦੇ ਤੂੜੀ ਪਾਉਂਦਾ ਆ, ਤੂੜੀ ਦਾਣਾ ਪਾ ਕੇ ਚੋਣੇ, ਹਰੇ ਹੁਰੇ ਦਾ ਕੰਮ ਨਹੀਂ ਹੈਗਾ ਵੀ ਮਤਲਬ ਕਿ ਮੈਂ 2-4 ਕਿਲੋ ਤੂੜੀ ਪਾ ਕੇ 5-4 ਕਿਲੋ ਦਾਣਾ ਮੈਂ ਇਹਨੂੰ ਮਤਲਬ ਅਸਰ ਪੱਠੇ ਵੱਢਦਾ ਖਾਂਦੀਆਂ ਹੀ ਨਹੀਂ, ਹਰਿਆ ਹੁਰਿਆ ਬਹੁਤ ਘੱਟ ਖਾਂਦੀਆਂ ਹਰਿਆਣੇ ਦੀਆਂ ਮੱਝਾਂ, ਤੂੜੀ ਵੱਢ ਦੁੱਧ ਦੇ ਦਿੰਦੀਆਂ ਵਾਧੂ।
ਆ ਠੀਕ ਆ ਜੀ, ਠੀਕ ਆ, ਠੀਕ ਆ। ਤੇ ਤੂੜੀ ਦੇ ਹੀ ਆ ਹਨਾ।
ਹੁਣ ਮੰਨ ਕੇ ਚੱਲੋ ਵੀ ਬਹੁਤ ਵਧੀਆ ਦੁੱਧ ਚੱਲੀ, 15-16 ਕਿਲੋ ਦੁੱਧ ਬੜੀ ਵਧੀਆ ਗੱਲ ਚੱਲੀ। ਮੈਂ ਦੁੱਧ ਕੋਈ 2 ਡੰਗ ਚੋਵੇ, ਕੋਈ 3 ਡੰਗ ਚੋਵੇ, ਵਧੀਆ ਚੰਗੀ ਸਟਾਰਟਿੰਗ, ਵਧੀਆ ਦੋਵੇਂ ਝੋਟੀਆਂ ਦੀ ਸਟਾਰਟਿੰਗ ਬਹੁਤ ਜ਼ਿਆਦਾ ਚੰਗੀ, ਬਹੁਤ ਜ਼ਿਆਦਾ ਚੰਗੀ ਸਟਾਰਟਿੰਗ।
ਆਹ ਸਟਾਰਟਿੰਗ ਚੰਗੀ ਆ, ਸਟਾਰਟਿੰਗ ਚੰਗੀ ਆ ਦੋਸਤੋ। ਬਾਕੀ ਥਣ ਥੁਣ ਬਹੁਤ ਸੋਹਣਾ, ਠੀਕ ਆ ਜੀ। ਸੋ ਦੋਵੇਂ ਪਹਿਲੇ ਦੂਜੇ ਨੰਬਰ ਵਾਲੀਆਂ ਝੋਟੀਆਂ ਦੀ ਸਟਾਰਟਿੰਗ ਚੰਗੀ ਆ।
ਹਾਂਜੀ ਹਾਂਜੀ ਹਾਂਜੀ।
ਇਹਦੇ ਮਗਰ ਕੱਟੀ ਸੀਗੀ ਇੱਕ, ਤੀਜੇ ਨੰਬਰ ਤੇ ਇੱਕ ਹੋਰ ਤੁਹਾਨੂੰ ਆਪਾਂ ਮੱਝ ਦਿਖਾ ਦਿੰਦੇ ਆ, ਚੱਡੇ ਭਾਂਡੇ ਦੀ ਵੀ ਕਰਮਾਂ ਵਾਲੀ ਬੜੀ ਖਬਰਦਾਰ ਆ। ਇਹਦਾ ਵੀਰ ਮੰਨੇ ਕੀ ਵੇਰਵਾ ਸਾਹਿਬ?
ਇਹਨੂੰ ਸਮਝਦਾ ਦੂਜਾ ਸੂਆ ਜੇ।
ਦੂਸਰਾ ਸੂਆ,
ਹਾਂਜੀ, ਇਹ ਪਰਸੋਂ ਹੀ ਸੂਈ ਜੇ।
ਪਰਸੋਂ ਦੀ ਸੂਈ ਆ ਜੀ, ਮਗਰ ਇਹਦੇ ਕੱਟਾ।
ਹਾਂਜੀ, ਮਗਰ ਇਹਦੇ ਕੱਟਾ ਸੰਧੂ ਸਾਹਿਬ।
ਇਹ ਪਰਸੋਂ ਦੀ ਸੂਈ ਆ। ਬੌਲਾ ਕਿੰਨਾ ਕਿਤੇ ਥੱਲੇ ਇਸ ਵਕਤ?
ਇਹਦੇ ਥੱਲੇ ਸੰਧੂ ਸਾਹਿਬ ਕੋਈ 14 15 13 14 ਮੰਨ ਕੇ ਚੱਲੋ ਹੈਗਾ, 13 14 ਕਿਲੋ ਦੇ ਵਿੱਚ ਹੈਗਾ ਵਾ।
13 14 ਲਓ ਜੀ।
13 14 ਦੇ ਵਿੱਚ ਵਿੱਚ ਆ।
ਮਤਲਬ ਕਿ ਇਹਨਾਂ ਦੀ ਗਾੜੀ ਸਟਾਰਟਿੰਗ ਚੱਲੀ ਆ ਮਹੀਆਂ, ਤਾਂ ਹੀ ਉਮੀਦ ਕਰੀਦੀ ਵੀ ਦੁੱਧ 17 18 ਕਿਲੋ ਪਾ ਦੇਣਗੀਆਂ।
ਹਾਂ
ਤੇ ਜਿਹੜੀ ਮੈਂ ਤੁਹਾਨੂੰ ਪਤਾ ਬੋਲਾ 2-3 ਕਿਲੋ ਦਿੱਤਾ ਉਹਨੇ ਨਹੀਂ 17 18 ਕਿਲੋ ਤੇ ਜਾਣਾ।
ਹਾਂ,
ਬੋਲਾ ਤਾਂ ਉਹ ਜਿਹੜੀ ਕੱਢੂ 5-6 ਕਿਲੋ ਡੰਗ ਦਾ ਤੇ ਉਹ 17 18 ਤੇ ਜਾਂਦੀ ਤੁਹਾਨੂੰ ਪਤਾ।
ਬਸ ਬਸ ਬਸ।
ਹਾਂਜੀ, ਆਹ ਚੱਕਰ।
ਲਓ ਵੀ ਬਾਕੀ ਨਖੇੜ ਥਣ ਵੇਖੋ ਕਰਮ ਵਾਲੀ ਨੂੰ,
ਚੋਣ ਭਰ ਬੋਲਾ ਚੰਗਾ ਸਾਰਿਆਂ ਮਈਆਂ ਦਾ, ਪੋਲਿੰਗ ਰੂ ਵਰਗੀਆਂ ਜੀ।
ਬਹੁਤ ਵਧੀਆ ਨਖੇੜ ਆਪਸੀ ਥਣਾਂ ਦਾ, ਠੀਕ ਆ ਜੀ। ਤੇ 13 14 13 14 ਲੀਟਰ ਸਟਾਰਟਿੰਗ ਆ ਇਸ ਝੋਟੀ ਦੀ ਵੀ, ਇਸ ਮੈਂਹ ਦੀ ਵੀ। ਤੇ ਸੂਬਿਆਂ ਦੇ ਵਿੱਚ ਵੀ ਦੂਜਾ ਕਿ ਤੀਜਾ ਵੀਰੇ?
ਦੂਜਾ ਦੂਜਾ
ਦੂਜਾ ਖਾਸ।
ਦੂਜਾ, ਠੀਕ ਆ ਜੀ, ਸੂਆ ਦੂਜਾ, ਮਗਰ ਇਹਦੇ ਕਟਾ, ਠੀਕ ਆ ਜੀ। ਬਾਕੀ ਬਹੁਤ ਵਧੀਆ ਚੰਗੀ ਬਣਤਰ ਆ। ਚਵਾਈ ਚੁਈ ਇੱਕ ਸਾਰ ਵੀ ਅਗਲੇ ਪਿਛਲੇ ਥਣਾਂ ਦੀ ਖਾਲੀ ਕਰਤੀ ਬੋਲੇ ਤੋਂ।
ਮੈਂ ਨਾ ਵੀ ਪੋਲੀ ਐ, ਮੈਂ ਜਿੱਦਾਂ ਮਰਜ਼ੀ ਪੋਲੀ ਰੂ ਵਰਗੀ।
ਰੋਕ ਰੋਕ ਧਾਰ।
ਮਤਲਬ ਜਿੰਨਾ ਮੋਟਾ ਥਣ ਲੱਗਾ ਨਾ ਉਨੀ ਮੋਟੀ ਧਾਰ ਆਉਂਦੀ ਜੇ।
ਠੀਕ ਆ, ਠੀਕ ਆ, ਠੀਕ ਆ।
ਹਾਂ,
ਲਓ ਵੀ, ਠੀਕ ਆ ਜੀ।
ਜਿੰਨੀ ਮੈਂ ਦੀ ਕੁਆਲਿਟੀ ਜ਼ਿਆਦੀ, ਉਨੀ ਧਾਰ ਚੰਗੀ।
ਬਿਲਕੁਲ ਬਿਲਕੁਲ। ਵੈਸੇ ਥਣਾਂ ਤੋਂ ਵੀ ਸਾਰੇ ਭਰਾਵਾਂ ਨੇ ਤੁਸੀਂ ਜੱਜ ਕਰ ਹੀ ਲੈਣਾ ਪਸ਼ੂ ਨੂੰ ਵੀ ਚਵਾਈ ਕਿਹੋ ਜਿਹੀ ਲੱਗੀ ਹੋਊਗੀ। ਥਣ ਹੀ ਬਹੁਤ ਸੋਹਣਾ ਲੱਗਾ ਕਰਮਾਂ ਨੂੰ, ਕਰਮਾਂ ਵਾਲੀ ਨੂੰ ਬਿਲਕੁਲ ਅਵਲ ਦਰਜੇ ਦਾ ਨੰਬਰ 1 ਥਣ ਲੱਗਾ। ਖੋਲ ਕੇ ਤੁਹਾਨੂੰ ਤੋੜ ਕੇ ਦਿਖਾਉਣੇ ਆ। ਕੱਟਾ ਮਗਰ ਆ ਤੇ ਸਟਾਰਟਿੰਗ 13-14 ਕਿਲੋ ਬੋਲੇ ਤੋਂ, ਇਸ ਕਰਕੇ ਉਮੀਦ ਆਸ ਵੀਰਾਂ ਦਾ ਵੀ ਕਰਦੇ ਆ ਵੀ 18 ਲੀਟਰ 20 ਲੀਟਰ ਕਰਮਾਂ ਵਾਲੀਆਂ ਦੁੱਧ ਚਵਾਉਣ ਵਾਲੀਆਂ ਮੱਝਾਂ ਨੇ ਆ। ਆਹ ਵੇਖੋ ਜੀ, ਠੀਕ ਆ। ਸੋ ਕਾਫੀ ਸੋਹਣੀ ਬਣਤਰ ਮੈਂ ਇਹ ਵੀ ਕਰਮਾਂ ਵਾਲੀ ਚੰਗੀ ਪਲੀ ਪਲੀਤੀ ਆ। ਚਿਗਾਠਾ ਚਗੂਠੇ ਤੋਂ ਵੇਖੋਗੇ ਤੁਸੀਂ, ਮਾਰੋ ਝਾਤ, ਕਾਫੀ ਚੌੜੀ ਉੱਪਰੋਂ ਪਿੱਠ ਪੂੜੇ ਵਾਲੀ ਸਾਈਡ ਤੋਂ। ਹਾਂ
ਸਫਾਈ ਸੰਧੂ ਸਾਹਿਬ ਬਹੁਤ ਚੰਗੀ ਲੱਗੀ ਮੈਂ। ਬਾਤ ਵੀ ਬਹੁਤ ਵੱਡੇ ਸੰਦੀਪ ਸਾਹਿਬ,
ਆਹ ਕੱਦ ਵੱਡੇ ਪੂਰੇ। ਹਾਂਜੀ, ਲਓ ਵੀ ਹਾਈਟ ਕੱਦ ਵਾਲੇ ਪਾਸੇ ਕੋਈ ਢਿੱਲ ਮੱਠ ਨਹੀਂ ਗੀ, ਕਿਉਂਕਿ ਵੱਡੀਆਂ ਮੱਝਾਂ ਨੇ। ਉਧਰ ਦੀ ਸਾਰੀ ਨਸਲ ਬਰੀਡ ਆ ਤੇ ਕੱਦ ਵੱਡੇ ਹੀ ਆ ਮਈਆਂ ਦੇ, ਠੀਕ ਆ ਜੀ। ਕੋਈ ਛੋਟੀ ਜਾਂ ਨਿੱਕੀ ਸਮੱਧਰ ਮੱਝ ਨਹੀਂ ਮਿਲੂਗੀ ਤੁਹਾਨੂੰ।
ਮੰਜੇ ਡੈਂਦੇ ਆ ਕਿ ਪੂਰੇ
ਵੇਖੋ ਤੁਰਦੀਆਂ ਭਲਵਾਨਾਂ ਵਰਗੀ ਜਾਲ ਕਰਮ ਵਾਲੀਆਂ, ਠੀਕ ਆ ਜੀ।
ਸਾਂਭ ਵੀ ਬੜੀ ਕਰਦੇ ਸੰਧੂ ਸਾਹਿਬ,
ਬਿਲਕੁਲ ਬਿਲਕੁਲ। ਸੋ ਆਪਾਂ ਪਹਿਲਾਂ ਹੀ ਗੱਲਬਾਤ ਕਰਨ ਡਿਆ ਸੀ ਵੀ ਇੱਧਰ ਦੀ ਉੱਧਰ ਦੀ ਸੁਭਾਅ ਦਾ ਵੀ ਕਾਫੀ ਫਰਕ ਹੈ ਵੀਰ।
ਬਹੁਤ ਜ਼ਿਆਦਾ ਫਰਕ ਸੰਧੂ ਸਾਹਿਬ, ਬਹੁਤ ਸਾਂਭ ਦੀਆਂ ਜਨਾਨੀਆਂ ਉਧਰ
ਆ ਚੰਗੀ ਸੇਵਾ ਦੇ ਵਿੱਚੋਂ ਪਲੇ ਪਲੀਤੇ ਪਸ਼ੂ ਆਉਂਦੇ ਆ। ਆਹ ਆਹ
ਨਾ ਪਾਣੀ ਮਿਲਦਾ ਨਾ ਉਧਰ।
ਛੱਪੜਾਂ ਦੇ ਵਿੱਚ ਨਹਾਉਂਦੀ ਸੰਧੂ ਸਾਹਿਬ।
ਆਹ ਨਹੀਂ, ਚੰਗੀ ਸੇਵਾ
ਇਹ ਮੇਰੇ ਹਿਸਾਬ ਨਾਲ ਚਾਹੇ ਜਿੰਨੀ ਵਾਰੀ ਬੰਦੇ ਵਿਹਲੇ ਹੁੰਦੇ ਉਨੀ ਵਾਰੀ ਛੱਡ ਕੇ ਲਈ ਜਾਂਦੇ ਬਾਹਰ ਛੱਪੜ।
ਲਈ ਜਾਂਦੇ ਆ, ਜਿਹੜਾ ਵੀ ਆਉਂਦਾ ਹੋਏ ਹੱਥ ਤੋਂ ਪੱਲਾ ਮਾਰਦਾ ਕਿ।
ਪਿੰਡ 'ਚ 4-4 ਛੱਪੜ। ਸਰਕਾਰ ਨੇ ਬਹੁਤ ਵਧੀਆ ਇਹਨਾਂ ਦੀ ਸਹੂਲਤ ਦਿੱਤੀ ਹੈ, ਗੱਲ ਸਭ ਤੋਂ ਵੱਡੀ।
ਆਹ ਬਿਲਕੁਲ ਬਿਲਕੁਲ। ਆਪਣੇ ਤਾਂ ਨਾਰਮਲ ਇੱਧਰ ਚਰਾਂਦਾ ਚਰੂੰਦਾ ਤੇ ਥੋੜਾ ਨਵਾਈ ਧਵਾਈ ਦੇ ਕੰਮ ਹੀ ਖਤਮ ਹੋ ਗਿਆ।
ਨਾ ਆਪਣੇ ਖਤਮ ਹੋ ਗਿਆ। ਉੱਥੇ ਦੇ ਇੱਕ ਪਿੰਡ ਦੇ ਮੈਂ ਘੇਰੇ ਘੇਰੇ 20-25 ਕਿੱਲੇ ਜ਼ਮੀਨ 'ਚ ਪੰਚਾਇਤ ਹੀ ਪਈ ਹੋਣੀ ਆ ਤੇ ਵਿਹਲੀ ਛੱਪੜ ਹੀ ਛੱਪੜ।
ਹਾਂ, ਜ਼ਿਆਦਾ ਉਧਰ ਦਾ ਜਨ ਜੀਵਨ ਵੀ ਜ਼ਿਆਦਾ ਇਹਨਾਂ ਪਸ਼ੂਆਂ ਦੇ ਉੱਤੇ ਜਰਾ ਨਿਰਭਰ ਆ।
ਵੇਖੋ ਇਹ ਵਾਟਰਪ੍ਰੂਫ ਮੱਝਾਂ, ਪਾਣੀ ਦੀਆਂ ਮੱਝਾਂ ਜੀ।
ਪਾਣੀ ਦੀਆਂ
ਇਹ ਮੇਰੇ ਹਿਸਾਬ ਨਾਲ ਉਧਰ ਅਸੀਂ 8 ਵਜੇ ਰਾਤ ਆਉਂਦੇ ਤੇ 8 ਵਜੇ ਮੱਝਾਂ ਲੈ ਕੇ ਫੇਰ ਨਵਾਉਣ ਜਾਣ ਡਿਆ ਛੱਪੜ 'ਚ।
ਜਾਂਦਾ
ਜੇ ਮੰਨ ਕੇ ਚਲੋ ਆਪਾਂ ਬੰਬੀ ਚਲਾ ਲਾਂਗੇ, ਵੱਧ ਤੋਂ ਵੱਧ 2 ਮਿੰਟ ਪਾਣੀ ਰੱਖ, 3 ਰੱਖ ਲਾਂਗੇ, ਖੁੱਲੇ ਪਾਣੀ ਨਾਲ ਨਹਾਉਂਦੀਆਂ ਵੱਧ ਖੁੱਲੇ ਛੱਪੜ।
ਆ। ਬਾਕੀ এনवायरमेंਟ ਚੰਗਾ ਦੇ ਰਿਹਾ, ਤਾਂ ਕਰਕੇ ਦੁੱਧ ਵੀ ਪਸ਼ੂ ਚੰਗੇ ਦਿੰਦੇ ਉਧਰ।
ਹਾਂਜੀ ਹਾਂਜੀ, ਬਹੁਤ ਵਧੀਆ ਵਧੀਆ। ਉਹ ਤਾਂ ਹੀ ਸੰਧੂ ਸਾਹਿਬ ਆ ਮੈਂ ਰੱਖੀ ਫਿਰਦਾ, ਜਿੱਦਣ ਇਹ ਦੇਸੀ ਰੂਸੀ ਦੇ ਫਿਰ ਮੈਂ ਕਿੱਥੋਂ 70-80 ਰੱਖਣੀਆਂ ਸੀ। ਦੁੱਧ ਚੰਗਾ ਕੱਢਦੀਆਂ ਕਰਕੇ ਇਹਨਾਂ ਨਾਲ।
ਫਿਰ ਡੈਰੀ ਫਾਰਮ ਵੀ ਤਾਂ ਸਕਸੈਸ ਆ ਜੇ ਮੱਝਾਂ 15-16 ਲੀਟਰ ਤੋਂ ਪਲੱਸ ਆ।
ਹਾਂ, ਇਹਨਾਂ ਨਾਲ ਪਿਆਰ ਹੀ।
ਜੇ 8-8 9-9 ਲੀਟਰ ਵਾਲੀਆਂ ਫਿਰ ਤਾਂ ਡੈਰੀ ਫਾਰਮ ਵੀ ਫੇਲ ਆ ਵੀਰੇ।
ਅੱਗੇ ਵੀਰ ਕੋਈ ਮੇਰਾ ਮਿੱਤਰ ਹੀ ਕੋਈ ਸ਼ਹਿਰੋਂ ਤੇ ਆਂਦਾ ਸੀ ਮੱਝਾਂ ਲੈਣੀ ਖੋਲੇ ਦੇ, ਤੇ ਮੈਂ ਉਹ ਆਂਦਾ ਇੱਕ ਦੋਵੇਂ ਭਰਾ ਆਏ, ਆਂਦਾ ਵੀ ਇੱਕ ਆਂਦਾ ਸੀ ਵੀ ਨਹੀਂ ਖੋਲੇ ਕਰਨੇ ਇਹਨਾਂ ਦੇ, ਜੇ ਰੂਹ ਖੁਸ਼ ਕਰਨਾ ਇੰਨਾ ਕਰਨਾ ਰੁਪਈਏ ਚੰਗੇ ਲਾਵਾਂਗੇ ਤੇ ਆਂਦਾ ਫਿਰ।
ਹਾਂ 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 ਹਾਂ। ਜਦੋਂ ਇੱਥੇ ਆਣ ਕੇ ਕੋਈ ਵੇਖਦਾ ਭੈਣ ਭਰਾ ਵੀ 16 17 18 ਲੀਟਰ ਤੋਂ ਪਲੱਸ ਮੱਝਾਂ ਨੇ ਡੇਅਰੀ ਫਾਰਮ ਦੇ ਵਿੱਚ, ਤੇ ਡਿਮਾਂਡ ਅਗਲਾ ਕਰਦਾ ਵੀ ਸਾਨੂੰ ਮੱਝ ਏਡੇ ਦੁੱਧ ਵਾਲੀ ਚਾਹੀਦੀ ਆ।
ਹਾਂਜੀ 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 ਸੰਧੂ ਸਾਹਿਬ, ਹਾਂਜੀ ਹਾਂਜੀ। ਚੋਂਦੇ ਨਹੀਂ ਕਈ ਵੀਰ ਤੇ ਆਪਣੇ ਇਹੋ ਜਿਹੇ ਗਾਹਕ ਮੇਰੇ ਮਿੱਤਰ ਜਿਹੜੇ ਨਾ ਵੀ ਧਾਰ ਵੀ ਨਹੀਂ ਮਾਰ ਖੜਦੇ ਕਦੀ ਮੱਝ ਚੋ ਕੇ ਨਾ ਵੀਰੋ, ਦਾਣਾ ਬਹੁਤ ਮਹਿੰਗਾ ਹੋ ਗਿਆ।
ਵੀ 8-10 ਕਿਲੋ ਵਾਲੀ ਦੀ ਤਾਂ ਖੇਚਲ ਪੂਰੀ ਨਹੀਂ ਹੁੰਦੀ ਵੀਰੇ। ਦਾਣਾ ਪੱਕਾ ਹੀ ਬੜਾ ਮਹਿੰਗਾ ਅੱਜ ਕੱਲ੍ਹ ਟੌਪ ਤੇ ਚੱਲਣ ਡਿਆ। ਅੱਛਾ, ਇਹਦਾ ਵੀਰੇ ਇੱਕ ਵਾਰੀ ਫਿਰ ਆਪਾਂ ਨੂੰ ਕਨਫਰਮ ਕਰਦੇ ਆ ਜੇ ਇਸ ਵਕਤ ਬੋਲਾ ਤੁਸੀਂ ਦੱਸਤਾ ਹਨਾ।
ਹਾਂਜੀ ਹਾਂਜੀ, ਇਹ ਸੰਧੂ ਸਾਹਿਬ ਮੈਂ 13-14 ਕਿਲੋ ਦੇ ਵਿੱਚ ਸਟਾਰਟਿੰਗ ਚੱਲਣ ਦੀ ਬੜੀ ਵਧੀਆ।
ਠੀਕ ਹੈ ਜੀ,
ਹਾਂ, 18 ਪਲੱਸ ਤੇ ਮੈਂ ਦੁੱਧ ਜਾਊਗੀ।
ਠੀਕ ਹੈ ਵੀਰੇ।
ਕੋਈ ਗਾੜੀ ਇਹ ਸੇਵਾ ਸਾਂਭ ਸੰਭਾਲ ਦੀ ਵੀ ਗੱਲ ਹੁੰਦੀ ਹੈ। ਹਾਂ ਮਤਲਬ
ਬਿਲਕੁਲ ਬਿਲਕੁਲ ਬਿਲਕੁਲ। ਲਓ ਵੀ ਅੱਗੇ ਨੈਕਸਟ ਆਪਣੇ ਕੋਲ ਵੀਰ ਜਿਹੜੀ ਝੋਟੀ ਅਗਲੀ ਆ ਗਈ ਆ।
ਨੰਬਰ ਚੌਥੇ ਤੇ ਵੇਰਵਾ ਪਾ ਦਿੰਦੇ ਆ, ਠੀਕ ਆ ਜੀ। ਚੌਥੇ ਨੰਬਰ ਤੇ ਆ ਆਹ ਝੋਟੀ, ਪਲੂਣ ਪਹਿਲਾਂ ਨਹੀਂ ਆ।
ਇਹ ਦੋ ਦੰਦ ਇਹਦੇ ਬਰਾਬਰ ਨਹੀਂ ਕੀਤੇ ਸੰਧੂ ਸਾਹਿਬ।
ਲਓ ਵੀ ਦੋਂਦੀ ਝੋਟੀ ਮੇਰਾ ਭਰਾ ਕਰੋ ਚੈੱਕ।
ਵੇਖੋ ਕੱਦ ਕਾਠ ਕਿੱਡਾ ਮੈਂ ਜਿੱਡੀ ਆ।
ਬਾਕੀ ਥੱਲਿਓਂ ਸਟਰਕਚਰ ਲੇਵੇ ਦਾ ਵੀ ਬਹੁਤ ਟਿਕਾਣੇ ਤੇ ਆ, ਬਿਲਕੁਲ ਅਰਲੀਆਂ ਵਰਗੇ ਥਣ ਆ, ਠੀਕ ਆ ਜੀ। ਬਹੁਤ ਸੋਹਣੀ ਸਪੇਸ ਗੈਪ ਤੇ ਕੱਦ ਕਾਠ ਇਸ ਝੋਟੀ ਦਾ ਵੀ ਵੱਡਾ ਤੇ ਦੋਂਦੀ ਝੋਟੀ ਆ ਜੀ,
ਦੋਂਦੇ ਬਰਾਬਰ ਹੀ ਨਹੀਂ ਕੀਤੇ।
ਠੀਕ ਆ ਜੀ। ਸੋ ਦੋਂਦ ਦਾ ਵੀਰਾਂ ਦਾ ਬਰਾਬਰ ਨਹੀਂ ਕੀਤੇ ਗਏ, ਚੱਕੇ ਆ ਬਰਾਬਰ ਨਹੀਂ ਕੀਤੇ ਗਏ। ਬਾਕੀ ਥਣ ਲੇਵੇ ਕਰਮਾਂ ਵਾਲੀਆਂ ਦੇ ਵੇਖੋ, ਬਹੁਤ ਟੌਪ ਕਲਾਸ ਲੇਵੇ ਆ, ਵਿਰਲ ਵੁਰਲ ਵੰਡ ਚੰਗੀ ਆ।
ਵਿਖਾ ਦਿੰਦੇ।
ਇਹਦੇ ਥੱਲੇ ਵੀਰ ਮੰਨੇ ਵੀਰ ਕੀ ਆ ਇਸ ਵਕਤ?
ਇਹਦੇ ਵੀਰ ਜੀ ਸੂਈ ਨੂੰ ਚੌਥਾ ਪੈਂਦਾ ਨੇ ਥੱਲੇ ਜੀ 12 ਕਿਲੋ ਹੁਣ ਮੈਂ ਸਟਾਰਟਿੰਗ ਚੱਲੀ।
ਸਟਾਰਟਿੰਗ 12 ਕਿਲੋ ਆ, ਚੌਥਾ ਦਿਨ ਅੱਜ।
ਹਾਂ 12 ਕਿਲੋ। ਹਾਂ, ਬੱਚੇ ਵਾਲਾ ਪਾ ਕੇ 6 ਕਿਲੋ ਡੰਗ ਦਾ ਹੋਲੇ, 6 ਕਿਲੋ ਹੋਲੇ ਦਾ। ਹਾਂਜੀ
ਪਰ ਕੋਈ ਬੋਲਾ ਮੰਨ ਲੈ, ਭਾਵੇਂ ਕੋਈ ਕੱਚਾ ਦੁੱਧ ਮੰਨ ਲੈ, ਬੋਲੇ ਚੋਂ ਬਾਹਰ ਆਈ ਸਮਝ ਲੈ।
ਹਾਂਜੀ ਹਾਂਜੀ ਹਾਂਜੀ।
ਦੁੱਧ ਹੀ ਗਿਣੇ ਹੁਣ।
ਦੁੱਧ ਹੀ ਗਿਣੋ ਕਿ ਮੈਂ ਬੋਲੇ ਤਾਂ ਕਹੀਏ ਨਾ ਜੇ ਕੱਲ ਪਰਸੋਂ ਸੂਈਆਂ ਹੁਣ ਮੈਂ ਕਿਹਾ ਮਤਲਬ 5 1 2 ਤਰੀਕ ਨੇ ਸੂਈਆਂ, 7-8 ਤਰੀਕ ਹੋ ਗਈ ਮੰਨ ਕੇ ਚਲੋ ਬੋਲੇ ਖਾਲੀ ਕਰਕੇ ਦੁੱਧ ਤੇ ਚੜਨ ਲੱਗੀਆਂ ਨੇ ਮੱਝਾਂ ਨੂੰ।
ਚੌਥਾ ਦਿਨ, ਠੀਕ ਆ ਜੀ। ਲਓ ਵੀ ਠੀਕ ਆ ਜੀ, 12 ਕਿਲੋ ਦੋਸਤੋ ਸਟਾਰਟਿੰਗ ਹੈ ਇਹਦੀ।
ਬਾਕੀ ਠੰਡੀ ਸੀਲ ਬੜੀ, ਭਾਵੇਂ ਜਿੰਨੀ ਵਾਰੀ ਮਰਜ਼ੀ ਪੈ ਕੇ ਚੋਈ ਇਹਨੂੰ।
ਜਿਵੇਂ ਮਤਲਬ ਇਹ ਪਹਿਲਾ ਸੂਆ ਪਲੂਣ ਝੋਟੀ ਸੂਈ ਆ ਵੀ ਨਸਲੇ ਵਸਲੇ ਵਾਲੀ ਆ ਵੀ ਕੋਈ ਹੋਰ ਰੂਲ ਸ਼ੋਰ ਸ਼ੂਰ ਵਾਲੀ ਕੋਈ ਗੱਲ ਨਹੀਂ।
ਨਾ ਨਾ ਜੀ ਨਾ, ਕੋਈ ਚੱਕਰ ਨਹੀਂ ਹੋਇਆ। ਇਦਾਂ ਹੀ ਜਿੱਥੇ ਮਰਜ਼ੀ ਛੱਡ ਕੇ ਰੱਸਾ ਛੱਡ ਕੇ ਚਲੋ, ਭਾਵੇਂ ਇੱਥੇ ਚਲੋ, ਬਾਹਰ ਕੱਢ ਕੇ ਬਾਹਰ ਚੋਣੀ, ਜਿੱਦਾਂ ਮਰਜ਼ੀ ਚਲੋ।
ਛੱਡ ਕੇ ਚੋਲਾ ਜਿੱਥੇ ਮਰਜ਼ੀ।
ਮਗਰ ਕੱਟਾ ਇਹਦੇ ਹਨਾ,
ਨਹੀਂ ਕੱਟੀ।
ਨਹੀਂ ਕੱਟੀ ਸੰਧੂ ਸਾਹਿਬ ਇਹਦੇ ਵੀ।
ਮਗਰ ਕੱਟੀ ਆ। ਲਓ ਵੀ ਨੰਬਰ, ਬਿਲਕੁਲ ਜੀ ਬਿਲਕੁਲ, ਚੌਥੇ ਨੰਬਰ ਤੇ ਦੋਸਤੋ ਵੇਰਵਾ ਪਾਈ ਚੱਲਦੇ ਆ।
ਵੇਖੋ ਬਾਹਰ ਨਿਕਲੀ ਫਿਰ ਤੂੰ ਤਾਂ ਚੱਡਾ ਲਈ ਫਿਰਦੀ ਪਹਿਲਣੀ ਅਜੇ।
ਚੌਥੇ ਨੰਬਰ ਤੇ ਝੋਟੀ ਆ, ਮਗਰ ਕੱਟੀ ਆ, 12 ਕਿਲੋ ਸਟਾਰਟਿੰਗ ਆ, ਦੁੱਧ ਬਣਨ ਲੱਗ ਪਿਆ ਸਟਾਰਟਿੰਗ ਦੇ ਵਿੱਚ। ਬਾਕੀ ਤੁਹਾਡੇ ਸਾਹਮਣੇ ਆ, ਬਾਡੀ ਸਟਰਕਚਰ ਬਹੁਤ ਸੋਹਣਾ ਝੋਟੀ ਦਾ, ਛੋਟੀ ਸਿੰਗੀ ਆ, ਪਤਲਾ ਸਿੰਗ ਆ, ਰਿੰਗ ਸਿੰਗ। ਤੇ ਸ਼ਾਹੀ ਸ਼ੂਈ ਤੁਸੀਂ ਚੈੱਕ ਕਰੋ। ਹਾਂ ਵੀਰੇ ਕੱਢ ਲਿਓ ਬਾਹਰ, ਤੋੜ ਕੇ ਦਿਖਾ ਦਈਏ।
ਦੰਦ ਵੀ ਖਾ ਲਓ ਸੰਧੂ ਸਾਹਿਬ।
ਆ ਲਓ ਜੀ।
ਤੇ ਕਈ ਵਾਰ ਵੀਰਾਂ ਦੇ ਕੱਦ ਵੱਡਾ ਵਾ ਤੇ ਸ਼ਾਇਦ ਦੋਂਦੀ ਨਾ ਹੋਵੇ,
ਹਾਂ ਨਹੀਂ ਨਹੀਂ, ਕਈ ਵਾਰ ਯਕੀਨ 'ਚ ਨਹੀਂ ਗੱਲ ਆਉਂਦੀ, ਵਾਕਈ ਵੇਖੋ ਆਹ ਤਾਂ ਕਨਫਰਮ ਹੋ ਗਿਆ ਕੰਮ।
ਯਕੀਨ ਚ ਨਹੀਂ ਕਰਦੇ ਕੱਦ ਵੱਡਾ ਕਰਕੇ। ਹਾਂਜੀ, ਕਈ ਮੁੜ ਕੇ ਇੱਥੋਂ ਵੱਡੀ ਪਛਾਣ ਜੇ ਹਰਿਆਣੇ ਦੀ।
ਹਾਂ ਹਾਂ,
ਆਹ ਮੂੰਹ ਫੜਾਇਆ ਭਾਵੇਂ ਜਿੰਨੀ ਵਾਰੀ ਭਾਵੇਂ ਜਵਾਕ ਫੜਾ ਦੋ ਨਿੱਕੇ ਜਿਹੇ ਨੂੰ।
ਜਵਾਕ ਫੜਾ ਦੋ। ਲੈ ਵੀ
ਪਾਸਤਰ ਵਾਲਾ ਕੰਮ ਬਣਿਆ ਇਹ।
ਹਾਂਜੀ, ਮੈਂ ਕਈ ਵੀਰ ਮੇਰੇ ਕੱਦ ਵੱਡੀ ਵੇਖ ਕੇ ਆਂਦੇ ਨਹੀਂ ਦੋਂਦੀ ਹੋ ਨਹੀਂ ਸਕਦੀ।
ਪਾਕਿਸਤਾਨ ਵਾਲੇ ਬਹੁਤ ਵਧੀਆ ਝੋਟੀ ਆ। ਨਹੀਂ ਕਈ ਵਾਰ ਮਨ 'ਚ ਭੁਲੇਖਾ ਨਾ ਰਹਿ ਜਾ ਕਿਸੇ ਵੀਰ ਦੇ ਵੀ ਦੋਂਦੀ ਆ ਦੋਸਤੋ, ਦੋਂਦੇ ਜੇ ਬਰਾਬਰ ਨਹੀਂ ਕਿ ਕੀਤੇ ਕਰਮ ਵਾਲੀ ਨੇ, ਤਾਂ ਪਲੂਣ ਪਹਿਲਾ ਸੂਆ ਕਰਮ ਵਾਲੀ ਸੂ ਵੀ ਪਈ ਆ ਵੀ ਚੰਗੀ ਸੇਵਾ ਸੰਭਾਲ ਦਾ ਰਿਜ਼ਲਟ ਆ। ਬਾਕੀ ਥਣ ਵਿਰਲ ਵੰਡ, ਹਾਈਟ ਕੱਦ ਬੋਤ ਵਾਲੀ ਝੋਟੀ ਆ,
ਇਹਦਾ ਤੇ ਸੰਧੂ ਸਾਹਿਬ ਡਬਲ ਫਾਇਦਾ, ਮਗਰ ਵੀ ਕੱਟੀ ਜੇ।
ਮਗਰ ਵੀ ਕੱਟੀ ਆ। ਸੋ ਕਾਫੀ ਸੱਜਣ ਵੀਰਾਂ ਦਾ ਸ਼ੌਂਕ ਆ ਵੀ ਪਲੂਣ ਪਹਿਲੇ ਸੂਏ ਕੱਟੀ ਝੋਟੀ ਦੰਦਾਂ ਦੇ ਵਿੱਚ ਖਰੀਦਣੀ ਆ, ਤੇ ਇਹ ਬਿਲਕੁਲ ਤੁਹਾਡੇ ਲਈ ਗਿਫਟ ਵੀਰ ਲੈ ਕੇ ਆਇਆ, ਚੰਗੀ ਝੋਟੀ ਆ। ਤੇ ਬਾਕੀ ਕੋਈ ਕਾਲ ਛਾਲ ਨਹੀਂ ਗੀ, ਬਾਕੀ ਚਵਾਈ ਦੇ ਵਿੱਚ ਵੀ ਕੋਈ ਕਾਹਲੀ ਨਹੀਂ ਪੈਂਦੀ, ਜਿੱਥੇ ਮਰਜ਼ੀ ਡੱਕ ਕੇ ਚਵਾਈ ਕਰ ਲਿਓ।
ਪੀੜੀ ਦੇ ਪਾਵੇ ਚੱਡਾ ਲੱਗਾ ਸੰਧੂ ਸਾਹਿਬ ਇਹਦਾ।
ਆ ਬਿਲਕੁਲ ਜੀ ਬਿਲਕੁਲ, ਆਹ ਇਹ ਪੀੜੀ ਦੇ ਬਿਲਕੁਲ ਪਾਵੇ ਹੁੰਦੇ ਜਿਵੇਂ ਚੌਂ ਗੁੱਠਾਂ ਦੇ, ਤੇ ਬਿਲਕੁਲ ਪੱਧਰ ਚੱਡੇ ਲੇਵੇ ਦੀ ਆ ਕਰਮਾਂ ਵਾਲੀ।
ਆਹ ਪੀੜੀ ਪਾਵੇ ਵਾਲਾ ਜੇ।
ਸਾਫ ਸੁਥਰਾ ਐਨੀਮਲ ਆ ਦੋਸਤੋ, ਐਨੀਮਲ ਜਿੰਨੇ ਵੀ ਤੁਹਾਨੂੰ ਦਿਖਾ ਰਹੇ ਆ ਸਾਰੇ ਸਾਫ ਸੁਥਰੇ ਆ। ਬਾਕੀ ਕਿਸੇ ਭਰਾ ਦੀ ਪੁੱਜ ਆ, ਠੀਕ ਆ ਜੀ, ਜਿਹੜੇ ਵੀਰ ਨੂੰ ਜਿਹੜੀ ਵੀ ਸ਼ੈ ਪਸੰਦ ਆਊਗੀ ਉਹਦੇ ਬਾਰੇ ਖਾਸ ਤੌਰ ਤੇ ਤੁਸੀਂ ਫੋਨ ਤੇ ਪੁੱਛ ਲਿਓ, ਮੁੱਲ ਫੋਨ ਤੇ ਹੋਣਗੇ, ਠੀਕ ਆ।
ਸੰਧੂ ਸਾਹਿਬ, ਕਈ ਵੀਰ ਵੀਡੀਓ ਤੇ ਕਮੈਂਟ ਕਰ ਦਿੰਦੇ ਆ ਕਿ ਮਤਲਬ ਠੱਗ ਚੋਰ ਆ। ਮੈਂ ਕਿਹਾ ਅਸੀਂ ਵੇਖੋ ਚੀਜ਼ ਦੇ ਚੰਗੀ ਚੀਜ਼ ਦੇ ਪੈਸੇ ਲਾ ਕੇ ਲੈਂਦੇ ਆ, ਤੇ ਮੈਂ ਜੇ ਚੰਗੀ ਚੀਜ਼ ਦੇ ਪੈਸੇ ਲਾਏ ਵੀਰ ਕੀ 3 ਲੱਖ ਰੁਪਈਆ ਰੇਟ ਪਾਤਾ ਵਾ, ਲੱਖ 1.5 ਲੱਖ ਦੀ ਮੱਝ ਆ ਤਾਂ 1.5 ਲੱਖ ਸੋਹਣ ਪੁਣੇ ਲਿਆ।
ਆਹਾ ਹਾ, ਹਾਂਜੀ,
ਮੈਂ 1.5 ਲੱਖ ਹੀ ਸੋਹਣ ਪੁਣੇ ਲਿਆ, ਅਸੀਂ 10-20 ਹਜ਼ਾਰ ਸੋਹਣ ਪੁਣੇ ਦਾ ਲੈਂਦੇ ਆ, ਵੀ ਜ਼ਿਆਦਾ ਨਹੀਂ ਲੈਂਦੇ, 1.5 ਲੱਖ ਨਹੀਂ ਲੈਂਦੇ, ਵੀ 10-20 ਹਜ਼ਾਰ ਦਾ ਫਰਕ ਸੋਹਣ ਪੁਣੇ ਦਾ ਫਰਕ, ਕਿ ਕੁਆਲਿਟੀ ਦਾ ਮੁੱਲ ਪੈਂਦਾ ਤੁਹਾਨੂੰ ਪਤਾ।
ਜ਼ਿਆਦਾ ਨਹੀਂ, ਬਿਲਕੁਲ, ਹਾਂ ਬਿਲਕੁਲ। ਕੁਆਲਿਟੀ ਦਾ ਵੀ ਮੈਟਰ ਕਰਦੀ ਹੈ ਕਿ।
ਮੱਝ ਸੰਧੂ ਸਾਹਿਬ ਲੱਖ ਦੀ ਵੀ ਆ ਜਾਂਦੀ ਆ, 80-85 ਹਜ਼ਾਰ ਦੀ ਹੁਣ ਵੀ ਆਉਂਦੀ ਆ, ਪਰ ਮੱਝ ਮੱਝ ਦਾ ਮੁੱਲ ਆ।
ਹਾਂ ਬਿਲਕੁਲ
ਵੇਖੋ ਇੱਕ ਪੱਠੇ ਵੀ ਆਪਾਂ ਉਹੀ ਪਾਉਣੇ, ਸਾਂਭ ਸੰਭਾਲੀ ਵੀ ਉਹੀ ਕਰਨੀ, ਤੇ ਜੇ ਬਚਿਆ ਨਾ ਫਾਇਦਾ ਕੀ ਆਪਾਂ ਨੂੰ ਕੋਈ।
ਬਿਲਕੁਲ ਬਿਲਕੁਲ। ਤੇ ਇਹ ਜਿਹੜੀ ਦੋਸਤੋ ਤੁਹਾਨੂੰ ਆਪਾਂ ਝੋਟੀ ਦਿਖਾਈ ਹੈ ਪਲੂਣ ਪਹਿਲਾ ਸੂਆ।
ਜੇ ਰੇਟ ਵੀ ਇਹਦਾ ਜਾਇਜ਼ ਹੋਊ ਸੰਧੂ ਸਾਹਿਬ, ਭਾਵੇਂ ਫੋਨ ਤੇ ਵੀ ਕੋਈ ਕਰ ਲੇ ਕੋਈ, ਵਾਲਾ ਵੱਡਾ ਨਹੀਂ, ਦੋ ਤੋਂ ਬਾਹਰ ਵਾਲਾ ਨਹੀਂ, ਕਿਸੇ ਅੰਦਰ ਤੋਂ ਹੀ ਵਾਲਾ।
ਠੀਕ ਆ, ਠੀਕ ਆ, ਠੀਕ ਆ। ਲਓ ਵੀ ਇਹ ਝੋਟੀ ਵੀ ਤੁਹਾਨੂੰ ਜਾਇਜ਼ ਹੀ ਭਾਅ ਪੜਤੇ 'ਚ ਮਿਲ ਜੂਗੀ। ਪਿਆਰੀ ਝੋਟੀ ਆ, ਬਾਕੀ ਇੱਥੇ ਆਣ ਕੇ ਵੇਖੋਗੇ, ਚਾਹੇ ਮੰਗਾਉਣੀ ਚਾਹੁੰਦੇ ਹੋ, ਕੱਦ ਵੱਡਾ। ਇੱਕ ਇੱਧਰ ਤੁਹਾਨੂੰ ਆਪਾਂ ਅਗਲੇ ਨੰਬਰ ਤੇ ਮੱਝ ਦਿਖਾ ਦਿੰਦੇ ਆ, ਪੰਜਵਾਂ ਨੰਬਰ ਆ। ਤੇ ਇਹਦਾ ਵੀਰ ਮੰਨੇ ਵੀਰ ਕੀ ਵੇਰਵਾ ਹੋਊਗਾ ਪੰਜਵੇਂ ਨੰਬਰ ਵਾਲੀ ਮੱਝ ਦਾ?
ਇਹ ਸੰਧੂ ਸਾਹਿਬ ਦੇ ਮਗਰ ਵੀ ਕੱਟੀ ਸੂਈ ਨੇ, ਇਹਨੂੰ ਹਫ਼ਤੇ ਦੇ ਲਾਗੇ ਬੰਨੇ ਜੇ।
ਹਫ਼ਤੇ ਕੁ ਦੀ ਸੂਈ ਆ, ਮਗਰੇ ਕੱਟੀ।
ਹਾਂਜੀ ਹਾਂਜੀ, ਇਹ ਵੀ ਸਟਾਰਟਿੰਗ ਬੜੀ ਵਧੀਆ ਚੱਲਦੀ ਆ, 12-13 ਕਿਲੋ ਤੇ ਚੱਲੀ ਵਧੀਆ ਝੋਟੀ। ਹਾਂ, ਇਹਦਾ ਥੋੜੀ, ਹਾਂਜੀ, ਇਹਦਾ ਥੋੜੀ ਜੇਰ ਰਹਿ ਗਈ ਥੋੜੀ ਸੰਧੂ ਸਾਹਿਬ, ਜੇਰ ਰਹਿ ਕੇ ਥੋੜੀ ਕਰ ਝੋਟੀ ਤੇ 15-18 ਕਿਲੋ ਵਾਲੀ ਇਹ ਵੀ ਥੋੜੀ ਜੇਰ ਰਹਿ ਗਈ, ਦਵਾਈ ਭਰਾਤੀ ਹੁਣ, ਬਾਕੀ ਐ ਓਕੇ ਸਾਫ, ਮੈਂ ਹੁਣ ਕੋਈ ਚੱਕਰ ਨਹੀਂ ਦਵਾਈ ਦੂਈ ਵਾਲਾ।
12 ਹੁਣ 13 12 ਕਿਲੋ। ਅੱਛਾ ਜੀ, ਆ
ਹਾਂਜੀ ਹਾਂਜੀ,
ਠੀਕ ਆ, ਠੀਕ ਆ। ਬਾਕੀ ਥਣਾ ਥੁਣਾ ਦੀ ਚੋਣ ਆ, ਬੰਬੇ ਪਾਸ ਹੀ ਆ।
ਮੈਂ ਨਾ ਇੱਕ ਨੰਬਰ ਮਚਵਾਈ 'ਚ ਕੋਈ ਮੱਝ ਵੀ ਨਹੀਂ ਮਾੜੀ ਹੋਊਗੀ, ਭੂਰ ਛੱਟਾ ਕਿਸੇ ਦਾ ਵੀ ਨਹੀਂ ਹੋਊਗਾ।
ਠੀਕ ਆ। ਲੈ ਵੀ ਵੀਰੇ ਇਹਨੂੰ ਵੀ ਖੋਲ ਲਿਆ ਜੇ। ਇਹਦੇ ਮਗਰ ਕੱਟੀ ਆ ਦੋਸਤੋ, ਹਫਤੇ ਦੀ ਸੂਈ ਆ ਤੇ 12 13 12 13 ਕਿਲੋ ਇਹਨੇ ਵੀ ਸਟਾਰਟਿੰਗ ਕੀਤੀ ਆ ਹਫਤੇ ਦੀ ਸੂਈ ਨੇ।
ਤੋਰ ਦੇ
ਤੇ ਕੱਦ ਬੁੱਤ ਤੁਸੀਂ ਆ ਵੀਡੀਓ ਦੇ ਵਿੱਚ ਵੀ ਦੇਖ ਰਹੇ ਜੇ, ਚਲੋ ਦੱਸਣਾ ਵੀ ਆਪਣਾ ਫਰਜ਼ ਬਣਦਾ ਵੀ ਕੱਦ ਕਾਠ ਸਾਰੀਆਂ ਮਈਆਂ ਦੇ ਵੱਡੇ ਆ, ਜਿਹੜੀਆਂ ਤੁਹਾਨੂੰ 8 7 ਆਪਾਂ ਦਿਖਾ ਰਹੇ ਆ, ਸਾਰੀਆਂ ਵੱਡੀਆਂ ਮੱਝਾਂ ਨੇ, ਇੱਕੋ ਜਿਹੀ ਹਾਈਟ ਆ, ਇੱਕੋ ਜਿਹੀ ਬਾਕੀ ਲੇਵੇ ਦੀ ਬਣਤਰ ਆ। ਠੀਕ ਆ ਜੀ। ਬਾਕੀ ਥਣਾ ਥੁਣਾ ਵਾਲੇ ਪਾਸਿਓਂ ਵੀ
ਸੰਧੂ ਸਾਹਿਬ ਕੋਈ ਵੀਰ ਆਣ ਕੇ ਕੋਈ ਪਛਾਣੂਗਾ, ਸਿੰਗਾਂ ਸੁੰਗਾਂ ਇੱਕੋ ਜਿਹੀਆਂ ਸਾਰੀਆਂ ਹੀ।
ਇੱਕ ਇੱਕ ਜੀ ਗੱਲਬਾਤ ਆ।
ਉਹ ਕੱਟੀ ਹੋਣੀ ਲੱਗ ਕੱਟੀ ਹੋਣੀ ਲੱਗ।
ਸੋ ਲੰਬਾਈ ਲੰਬੂਈ ਜੇਕਰ ਵੇਲ ਦੀ ਗੱਲ ਕਰੀਏ, ਵੇਲ ਬੂਲ ਵੀ ਸੋਹਣੀ ਆ ਮੈਂ ਦੀ, ਬਾਕੀ ਉਚਾਈ ਵੇਲ ਦੋਵੇਂ ਸਪੈਸ਼ਲ ਆ। ਠੀਕ ਆ। ਸੋ ਕੱਟੀ ਮਗਰ ਆ ਤੇ ਚੱਡਾ ਵੈਸੇ ਕਰਮ ਵਾਲੀਆਂ ਜਿਵੇਂ ਹੁਣ ਬਿਲਕੁਲ ਚਵਾਈ ਦਾ ਸਮਾਂ ਸ਼ਾਮ ਦਾ, ਲੇਵੇ ਲੂਵੇ ਭਰੇ ਆ ਕਰਮ ਵਾਲੀਆਂ ਨੇ।
ਆ ਚਵਾਈ ਸ਼ੁਰੂ ਹੋਣ ਲੱਗੀ ਸੰਧੂ
ਠੀਕ ਆ ਜੀ, ਦਿਖਾਈ ਤੁਹਾਨੂੰ ਦੇ ਰਹੇ ਆ, ਭਰੇ ਥਣ ਨਜ਼ਰ ਆ ਰਹੀਆਂ ਨੇ। ਚਵਾਈ ਕੋਈ ਬਸ ਸਟਾਰਟਿੰਗ ਹੋ ਜਾਂਦੀ ਵੀਰ ਹੋਣਾਂ ਦੀ, ਕਿਉਂਕਿ 70 80 ਮੱਝਾਂ ਨੇ ਤਕਰੀਬਨ ਜਿਹੜੀ ਹੁਣ ਚਵਾਈ ਆ ਇੱਕ ਸਟਾਰਟ ਹੀ ਹੋ ਜਾਣੀ ਆ, ਦੋ ਢਾਈਆਂ ਤਿੰਨਾਂ ਘੰਟਿਆਂ ਦੇ ਵਿੱਚ ਮੁਕੰਮਲ ਹੀ ਹੋਣੀ ਆ ਹੌਲੀ ਹੌਲੀ ਚਵਾਈ।
ਕੱਟੀ ਬਾਹਰ ਕਰ ਲਈ
ਇਹਦਾ ਬੱਚਾ ਮੰਨੇ ਵੀਰ ਕਿਹੜੇ ਪਾਸੇ ਜੇ?
ਆਵੇ ਸੰਧੂ ਸਾਹਿਬ।
ਬੱਚਾ ਦਿਖਾ ਦਿਓ ਇਹਦਾ। ਸੋ ਇਹ ਦੋਸਤੋ 12 13 ਲੀਟਰ ਤੋਂ ਸਟਾਰਟਿੰਗ ਸੀ, ਬਾਕੀ ਜੋ ਵੀ ਕੋਈ ਗੱਲਬਾਤ ਆ ਵੀਡੀਓ ਦੇ ਵਿੱਚ ਹੀ ਤੁਹਾਨੂੰ ਦੱਸ ਦਿੱਤੀ ਆ।
ਹਾਂਜੀ ਹਾਂਜੀ, ਸੰਧੂ ਸਾਹਿਬ ਬੱਚੇ ਸਾਰੇ ਤਾਜ਼ੇ ਹੀ ਆ, ਪੂਰੇ ਬੱਚੇ ਸਾਰੇ ਵੀ ਮਾਰਦੇ ਨੇ। ਕੱਟੀ ਆ ਪਹਿਲਾਂ ਦਾ ਬੱਚਾ।
ਆਹ ਲਓ ਜੀ, ਇਹ ਕੱਟੀ ਆ। ਠੀਕ ਆ।
ਹਾਂਜੀ, ਇਹ ਵੀ ਕੱਟੀ ਹੈ।
ਇਹ ਪਹਿਲੇ ਸੂਬੇ ਵਾਲੀ ਦਾ ਹਨਾ, ਦੋਂਦੀ ਦਾ।
ਹਾਂਜੀ, ਦੋਂਦੀ ਝੋਟੀ ਦਾ। ਹਾਂਜੀ, ਚੌਥੇ ਨੰਬਰ ਵਾਲੀ ਦਾ ਜਾਂ।
ਇਹ ਕੱਟੀ ਸੀ ਮਗਰ, ਲੈ ਵੀ ਇਹਦੇ ਮਗਰ ਵੀ ਕੱਟੀ ਸੀ, ਦੋਂਦੀ ਮਗਰ ਵੀ ਕੱਟੀ ਆ।
ਹਾਂਜੀ, ਕੱਟੀ ਜੀ।
ਤੇ ਜਿਹੜੀ ਪੰਜਵੇਂ ਨੰਬਰ ਤੇ ਤੁਹਾਨੂੰ ਆਪਾਂ ਦਿਖਾਤੀ ਇਹ ਮੱਝ 12 13 ਕਿਲੋ ਵਾਲੀ, ਇਹਦੇ ਮਗਰ ਵੀ ਕੱਟੀ ਆ।
ਠੀਕ ਆ ਬਈ। ਲੈ ਵੀ ਅੱਗੇ ਮੰਨੇ ਵੀਰ ਆਪਣੇ ਕੋਲ ਨੈਕਸਟ ਜਿਹੜੀ ਅੱਗੇ 6ਵੇਂ ਨੰਬਰ ਤੇ ਅੱਜ ਦਾ ਝੋਟੀ ਆ ਗਈ ਹੈ।
ਸੰਧੂ ਸਾਹਿਬ ਇਹਨੂੰ ਕੋਈ 14-15 ਦਿਨ ਹੋ ਗਏ ਸੂਈ ਨੂੰ।
14-15 ਦਿਨ ਹੋ ਗਏ ਆ।
ਹਾਂਜੀ ਹਾਂਜੀ, ਮਤਲਬ ਇਹ ਥੱਲੇ ਹੁਣ ਇਸ ਟਾਈਮ ਮੌਕੇ ਤੇ 18 ਕਿਲੋ ਜੀ।
ਠੀਕ ਹੈ ਵੀਰੇ, ਇਹ ਤੇ ਥੱਲੇ ਦੁੱਧ ਸਥਿਤੀ ਕੀ ਹੁਣ? 18 ਕਿਲੋ ਆ।
ਦੋ ਡੰਗ ਤਿੰਨ ਡੰਗ ਚੋ ਕੇ ਵੀਰ ਕੋਈ ਲੈ ਜੇ।
ਠੀਕ ਆ, ਸੂਬਿਆਂ 'ਚ ਕਿਵੇਂ ਆ?
ਦੂਜੇ ਸੂਏ ਵੀਰ ਜੀ ਵੀ।
ਦੂਜੇ ਸੂਬੇ ਆ।
ਹਾਂ, ਸੂਆ ਲੈਣਾ ਹੀ ਹਰਿਆਣੇ ਚ ਲੈਣੀ ਤੇ ਮੈਂ ਦੂਜਾ ਸੂਆ, ਪਹਿਲਾ ਸੂਆ, ਦੂਜਾ ਸੂਆ, ਜੇ ਪੈਸੇ ਵੱਧ ਖਰਚਣੇ ਪੈਣੇ ਆ।
ਠੀਕ ਆ, ਚਲੋ ਉਹ ਤਾਂ ਦਿਸੀ ਵੀ ਜਾਂਦਾ ਜਿਵੇਂ ਉਹਦੇ ਵੀ ਚਿਹਰੇ ਮੋਹਰੇ ਤੇ ਪਤਾ ਲੱਗ ਜਾਂਦਾ ਵੀ ਦੂਜੇ ਸੂਬੇ ਆ, ਪਹਿਲਾਂ ਨਾਲ ਝੋਟੀ।
ਹਾਂਜੀ, ਤੇ ਚਲੋ ਬਾਕੀ ਫੇਰ ਫਰਜ਼ ਬਣਦਾ ਦੱਸਣ ਦਾ, ਚਲੋ ਕਿਸੇ ਵੀਰ ਲਾ ਲੈਂਦਾ ਜੋ ਕਿ ਦੂਜੇ ਚੌਥਾ ਸੂਆ ਨਾ ਹੋਵੇ ਕਿਤੇ ਵੀ ਤੁਹਾਡੀਆਂ ਸਾਰੇ ਦੂਜੇ ਨਾਲ ਦੂਜੇ ਨਾਲ ਹੀ ਆ ਪਹਿਲਾਂ।
ਹਾਂ, ਹੋ ਜਾਂਦਾ ਵੀਰੇ। ਤਾਂ ਸਾਰੀਆਂ ਦੂਜੇ ਨਹੀਂ ਖੜੀਆਂ ਨੇ।
ਲੈਣੀਆਂ ਦੂਜਣਾ ਘਰੇ ਵੀ ਦੂਜਣੇ ਆ।
ਬਿਲਕੁਲ ਬਿਲਕੁਲ। ਇਹ 18 ਕਿਲੋ ਇਹਦੇ ਥੱਲੇ ਹੁਣ ਮੌਕੇ ਤੇ।
ਹਾਂਜੀ ਹਾਂਜੀ, ਮੌਕੇ ਸੰਧੂ ਸਾਹਿਬ ਮੌਕੇ ਦੇ ਇੱਕ ਇਹਨਾਂ ਵੀਰ ਨੇ ਨਾ
ਲਓ ਵੀ 18 ਕਿਲੋ ਆ, ਠੀਕ ਆ ਜੀ।
9 ਵਜੇ ਚੁੱਕੇ ਗਏ ਬੰਦੇ।
ਬਾਕੀ ਨਾੜਾ ਨੂੜਾ ਵੇਨਸ ਵੂਨਸ ਮੇਰਾ ਭਰਾ ਚੈੱਕ ਕਰੋ, ਪਿੰਡੇ ਤੇ ਵੀ ਬਿਲਕੁਲ ਪਤਲੀ ਆ।
ਅੰਮ੍ਰਿਤਸਰ ਤੋਂ ਵੀਰ ਆਏ ਕੋਈ, ਉਹ ਚੋ ਕੇ ਗਿਆ ਸੀ।
ਇਹ ਚੋਗੇ ਆ।
ਹਾਂਜੀ ਹਾਂਜੀ, ਦੁਪਹਿਰੇ ਚੋ ਕੇ ਗਏ ਮਈਆਂ ਦੋਵੇਂ।
ਠੀਕ ਆ, ਠੀਕ ਆ,
ਹਾਂਜੀ ਹਾਂਜੀ, ਆ ਵੀ ਝੋਟੀ ਉਹਨੇ ਚੋ ਕੇ ਗਿਆ ਦੋਵੇਂ ਜੋੜਾ ਹੀ।
ਠੀਕ ਆ। ਲਓ ਵੀ ਜਿਹੜੀ ਚਵਾਈ ਇਹਨਾਂ ਦੀ ਦੋਸਤੋ, ਕੋਈ ਕਸਟਮਰ ਗਾਹਕ ਆਇਆ ਸੀਗਾ ਵੀਰ ਉਹਨਾਂ ਦੇ ਕੋਲ, ਚਵਾਈ ਇਹਦੀ ਜਿਹੜੀ ਕਰ ਲਈ ਸੀ ਕੋਈ 1:30 2 ਵਜੇ ਦੇ ਘਰ ਦੇ ਵਿੱਚ। ਹੁਣ ਕੋਈ 4 4:30 ਵਜੇ, ਕੋਈ 5 ਕੁ ਵਜੇ ਦੇ ਆਣ ਬਣ ਸਮਾਂ ਹੈ, ਇਸ ਕਰਕੇ ਥੋੜਾ ਜਿਹਾ ਪਸ਼ੂ ਤੁਹਾਨੂੰ ਜਿਹੜਾ ਥੱਲਿਓਂ ਘੱਟ ਨਜ਼ਰ ਆਊਗਾ ਕਿਉਂਕਿ ਚਵਾਈ ਇਹਨਾਂ ਦੀ ਹੋ ਗਈ ਆ।
ਬਾਕੀ ਦੁੱਧ ਸੰਧੂ ਸਾਹਿਬ ਥੱਲੇ ਪੱਕਾ 18 ਕਿਲੋ ਥੱਲੇ, ਇਹਦੇ ਥੱਲੇ 18 ਕਿਲੋ, ਇਹਦੇ ਥੱਲੇ 16 ਕਿਲੋ।
ਠੀਕ ਹੈ ਜੀ, ਬਿਲਕੁਲ ਬਿਲਕੁਲ।
ਹਾਂ, ਭਾਵੇਂ ਕੋਈ ਦੋ ਡੰਗ ਚਲੋ ਤਿੰਨ ਚੋਲੇ ਕੋਈ ਆਪਦਾ
ਤੇ ਇਹ ਦੋਵਾਂ ਮੱਝਾਂ ਜਿਹੜੀਆਂ ਦੋਸਤੋ ਇਹ ਵੀ ਵਿਕਾਊ ਆ, ਇੱਕ ਥੱਲੇ 18 ਕਿਲੋ ਤੇ ਇੱਕ ਅਗਲੀ ਥੱਲੇ 16 ਕਿਲੋ, ਦੋਵੇਂ ਦੂਜੇ ਦੂਜੇ ਸੂਏ ਆ।
16 ਕਿਲੋ। ਹਾਂ ਸੰਧੂ ਸਾਹਿਬ ਦੂਜੇ ਸੂਏ, ਦੂਜੇ ਸੂਏ ਬੱਚੇ ਆ ਵੀ ਸੰਧੂ ਸਾਹਿਬ
ਦੋਵੇਂ ਦੂਜੇ ਸੂਏ। ਬੱਚੇ ਨਾ ਮਗਰ ਕਿਹੜੇ ਵੀਰ?
ਆ ਇੱਕ ਉਧਰ ਹੋਣਾ।
ਕੱਟਾ ਜੀ ਇੱਕ ਉਧਰ ਮੱਝ।
ਠੀਕ ਆ, ਆ ਦੋ ਮਗਰ ਕੱਟੇ ਆ।
ਹਾਂਜੀ, ਦੋਵਾਂ ਮਗਰ ਕੱਟੇ।
ਲਓ ਵੀ ਇਹਨਾਂ ਦੋ ਮਗਰ ਹੀ ਕੱਟੇ ਆ, ਮੇਲ ਕਾਫ ਆ। ਬਾਕੀ ਇਹ ਵੀ ਤੋੜ ਕੇ ਦਿਖਾਉਣੀਆਂ ਵੀਰੇ।
ਵਿਖਾ ਦੋ, ਕੋਈ ਨੀ ਵਿਖਾਉਣ ਦਾ ਕੀ ਵੀਰ ਭਰਾ ਨਾ ਸੌਦਾ ਥੋੜਾ ਹੀ ਫਰਕ ਰਹਿ ਗਿਆ ਸਾਡਾ ਕਿ ਡੇਅਰੀ ਵਾਲਾ ਵੀਰ ਲੈਂਦਾ ਕੋਈ ਤੇ ਜੇ ਤੋਂ ਘਾਟ ਉਹ ਜ਼ਿਆਦਾ ਨਹੀਂ ਜ਼ਿਆਦਾ ਕਰੂ ਫਿਰ ਤੇ ਨਿਕਲਣਾ ਨਹੀਂ ਥੋੜਾ ਬਹੁਤਾ।
ਹਾਂ, ਵਿਖਾ ਦਿਓ। ਹਾਂ, ਨਹੀਂ ਨਹੀਂ, ਚਲੋ ਫਰਕ ਜੇ ਨਿਕਲ ਗਿਆ ਫਿਰ ਤਾਂ ਚਲੋ ਵਧੀਆ ਗੱਲ ਆ। ਲਓ ਵੀ 18 ਕਿਲੋ ਦੋਸਤੋ ਮੈਂ ਇਹਦੇ ਥੱਲੇ ਦੁੱਧ, ਮਗਰ ਕੱਟਾ ਇਹਦੇ ਮੇਲ ਕਾਫ ਆ। ਤੇ ਚਵਾਈ ਇਹਦੀ ਹੋਈ ਸੀ ਹੁਣ ਤਕਰੀਬਨ ਕੋਈ 2-3 ਘੰਟੇ ਹੋ ਗਏ ਆ ਚਵਾਈ ਹੋਈ ਨੂੰ। ਉਸ ਅਕੋਰਡਿੰਗ ਤੁਸੀਂ ਇੱਕ ਆਈਡੀਆ ਲਾ ਲਿਓ ਜੀ, ਠੀਕ ਆ ਜੀ। ਪਸ਼ੂ ਹੌਲੀ ਹੌਲੀ ਬਣਦਾ, ਜਿਵੇਂ ਕੋਈ 8 ਤੋਂ 10 ਜਾਂ 10 ਤੋਂ 12 ਘੰਟੇ ਚਵਾਈ ਤੋਂ ਚਵਾਈ ਪਸ਼ੂ ਬਣਦਾ, ਠੀਕ ਆ ਜੀ। ਸੋ ਚਵਾਈ ਇਹਦੀ ਹੋਈ ਆ ਤੇ ਕੱਦ ਹਾਈਟ ਪੂਰਾ ਵੱਡਾ, 18 ਸਿਰੀ ਇਹ ਮੱਝ। ਹੁਣ ਮੌਕੇ ਤੇ ਜਿਹੜਾ ਦੁੱਧ ਹਾਜ਼ਰ ਆ ਉਹਦੀ ਗੱਲ ਕਰਦੇ ਪਏ ਆਪਾਂ।
ਇਹ ਨਹੀਂ ਮਿਲਣੇ ਮਜ਼ਾ ਰਾਣੀ ਸੰਧੂ ਸਾਹਿਬ ਚਵਾ ਬਹੁਤ ਚੰਗਾ ਜੀ।
ਠੀਕ ਆ ਜੀ। ਸੋ ਚਵਾਈਆਂ ਦੋਸਤੋ ਸਾਰੇ ਪਸ਼ੂਆਂ ਦੀਆਂ ਬੰਬੇ ਪਾਸ ਆ, ਮਤਲਬ ਚਵਾਈਆਂ ਇੱਕ ਨੰਬਰ ਆ ਤੇ ਚਵਾਈਆਂ ਦੇ ਵਿੱਚ ਕੋਈ ਸ਼ੱਕ ਨਹੀਂਗਾ। ਬਾਕੀ ਥਣ ਲੇਵੇ ਵਾਲੀਆਂ ਨੇ ਕਰਮਾਂ ਵਾਲੀਆਂ।
ਉਹ ਚਵਾਈ ਫਿਰ ਆਪਣੇ ਬੰਦੇ ਵੀ ਜਿਹੜੇ ਚੋਂਦੇ ਨਾ, ਉਹ ਪੋਲੀ ਮੈਂ ਅੰਦਰ ਸ਼ਾਹ ਪੋਲੀ ਮੱਝ ਲਿਆ ਜਿਹੜੀ ਚੋਣੀ ਸੌਖੀ ਹੋਵੇ, ਮੈਂ
ਹਾਂਜੀ ਹਾਂਜੀ,
ਜ਼ਿਆਦਾ ਮਾਲ ਚੋਣਾ ਹੁੰਦਾ ਨਾ,
ਚੋਈ ਨਹੀਂ ਜਾਂਦੀ।
ਆ
ਫਿਰ ਜ਼ਿਆਦਾ ਮਾਲ ਚੋਣਾ ਜੇ ਇੱਕ ਮੈਂ ਨੇ 15 ਮਿੰਟ ਲੰਘਾ ਦੇ ਤੇ ਫਿਰ ਤੁਹਾਨੂੰ ਪਤਾ ਕੰਮ ਲੰਮਾ ਹੋ ਜਾਂਦਾ।
ਬਸ ਬਸ ਬਸ, ਇਹ ਤਾਂ ਦੋ ਧਾਰਾਂ ਮਾਰ ਕੇ ਦੋ ਵੈਸੇ ਆਉਣ ਫੇਰ ਗੱਲ ਬਣਦੀ ਆ।
ਹਾਂਜੀ ਹਾਂਜੀ,
ਰੋ ਰੋ ਦੀਆਂ ਧਾਰਾਂ ਹੀ ਆਉਂਦੀਆਂ ਹੁੰਦੀਆਂ।
ਹਾਂ, ਲੈ ਵੀ ਅਗਲੀ ਵੀਰੇ ਹਾਵੀ ਮੈਂ ਕੱਢ ਦੋ।
ਉਹ ਵੀ ਖਾ ਦਿਓ ਕੋਈ ਨੀ ਕੱਢ ਕੇ ਬਾਹਰ ਸਾਰਾ।
ਇਹਦੇ ਮਗਰ ਇਹਦੇ ਥੱਲੇ 16 ਕਿਲੋ ਦੁੱਧ ਹਨਾ, ਕੱਟਾ ਮਗਰ।
ਹਾਂ ਜੀ ਹਾਂ, ਸੰਧੂ ਸਾਹਿਬ ਮੌਕੇ ਤੇ
ਦਿਨ ਕਿੰਨੇ ਕਿੰਨੇ ਹੋ ਗਏ ਸੀ ਇਹਨਾਂ ਨੂੰ?
ਇਹਨਾਂ ਨੂੰ ਦੋਵਾਂ ਨੂੰ ਬਰਾਬਰ ਹੀ ਹੋ ਗਏ, 15 15 ਦੇ ਲਾਗੇ ਬੰਨੇ ਹੋ ਗਏ।
15 15 ਦੇ ਦੋਸਤੋ ਅਣਬਣ ਸਮਾਂ ਹੋ ਗਿਆ। ਦੂਜਾ ਦੂਜੇ ਸੂਬੇ ਆ। ਪਹਿਲਾਂ 18 ਕਿਲੋ ਵਾਲੀ ਤੁਹਾਨੂੰ ਦਿਖਾਤੀ ਆ, ਇਹ 16 ਕਿਲੋ ਤੇ ਚੱਲਣ ਡਈ ਆ, ਕੱਟਾ ਇਹਦੇ ਮਗਰ ਆ।
ਤੇ ਬਾਕੀ ਸੋਹਣੀ ਹਾਈਟ ਆ, ਬਿਲਕੁਲ ਪਤਲੇ ਪਿੰਡੇ ਦੀ ਆ ਕਰਮਾਂ ਵਾਲੀ, ਤੇ 16 ਕਿਲੋ ਦੁੱਧ ਦੇ ਥੱਲੇ ਹਾਜ਼ਰ ਆ, ਠੀਕ ਆ ਜੀ। ਪੈਸੇ ਲਾਉਣੇ ਆ ਕਿਸੇ ਭਰਾ ਨੇ, ਚੰਗੀ ਥਾਂ ਲਾਓ, ਠੀਕ ਆ ਜੀ, ਜਿਹੜਾ ਵਾਕਈ ਕਿਸੇ ਭਰਾ ਨੇ ਤੁਹਾਨੂੰ ਦੁੱਧ ਜਿਹੜਾ ਚਵਾ ਕੇ ਤਸੱਲੀ ਕਰਵਾ ਕੇ ਦੇਣਾ ਪਸ਼ੂ। ਆਹ ਦੇਖੋ,
ਇਹ 2 ਵਜੇ ਚਵਾਈ 1:30 ਵਜੇ ਕਰਕੇ ਗਏ ਬੰਦੇ,
ਠੀਕ ਹੈ ਜੀ। ਇਹ ਦੋਵਾਂ ਦੀ ਜੋੜੇ ਦੀ ਕਰ ਲਈ, ਠੀਕ ਹੈ ਜੀ।
ਜੋੜੇ ਦੀ ਕਰਕੇ ਗਏ। ਜਦ ਤੋਂ ਪਾਣੀ ਲਿਆ।
ਲਓ ਵੀ ਭਰਾਵੋ, ਠੀਕ ਆ ਜੀ। ਤੇ ਇਹਦੇ ਥੱਲੇ 16 ਕਿਲੋ ਦੁੱਧ, ਦੂਜਾ ਸੂਆ, ਕੱਟਾ ਮਗਰ ਆ। ਤੇ ਬਾਕੀ ਤੁਹਾਡੇ ਸਾਹਮਣੇ ਪੂਰੀ ਡਿਟੇਲ ਆਪਾਂ ਦੇ ਦਿੱਤੀ ਆ ਵੀ ਚਵਾਈ ਇਹਨਾਂ ਦੀ ਹੋਈ ਆ। ਅੱਗੋਂ ਕੋਈ ਵੀ ਗਾਹਕ ਮੇਰੇ ਭਰਾ ਕਿਸੇ ਵੀਰ ਦਾ ਜੀ ਕਰਦਾ, ਮਨ ਕਰਦਾ ਵੀ ਇਹ ਪਸ਼ੂ ਖਰੀਦਣ ਨੂੰ 18 ਜਾਂ 16 ਕਿਲੋ ਤਿਆਰ, ਤੇ ਇਹਨਾਂ ਦਾ ਵੇਰਵਾ ਤੁਸੀਂ ਲੈ ਲਿਆ ਜੇ। ਜੇਕਰ ਉਹ ਸੱਜਣ ਲੈ ਗਏ, ਠੀਕ ਹੈ, ਤੇ ਹੋਰ ਪਸ਼ੂ ਦੀ ਟਰਾਈ ਮਾਰ ਲਿਆ ਜੇ, ਨਹੀਂ ਤੇ ਗੱਲਬਾਤ ਤੁਸੀਂ ਇਹਨਾਂ ਦੇ ਰੇਟ ਦੀ ਕਰ ਸਕਦੇ ਜੀ। ਤੇ ਅਗਲੀ ਆਪਣੇ ਕੋਲ ਵੀਰ ਜਿਹੜੀ ਆਹ ਮੱਝ, ਇਹ ਗੱਬਣ।
ਆਏ ਗੱਪਾਂ ਜੀ। ਹਾਂਜੀ,
ਲਓ ਵੀ, ਠੀਕ ਆ ਜੀ। ਇੱਕੋ ਇੱਕ ਨਗ ਸੀਗਾ ਜਿਹੜਾ ਅੱਜ ਅੱਠਾਂ ਮਈਆਂ ਦੇ ਵਿੱਚੋਂ ਗੱਬਣ, ਤੇ ਆਹ ਆਪਾਂ ਤੁਹਾਨੂੰ ਐਂਡ ਦੇ ਵਿੱਚ ਦਿਖਾ ਰਹੇ ਹਾਂ। ਤੇ ਸਮਾਂ ਇਹਦਾ ਕਿੰਨਾ ਕੁ ਵੀਰ ਅਜੇ ਬਾਕੀ ਆ?
ਵੇਖੋ ਸੰਧੂ ਸਾਹਿਬ, 10 ਦਿਨ ਲੈ ਜੂ ਕਰਮ ਵਾਲੀ ਜੀ।
ਖੁੱਲੇ ਡੋਲੇ ਹਨਾ, 10 ਕੁ ਦੇਣਾ।
ਹਾਂਜੀ,
ਇੱਕ ਰੰਗ ਆ ਬਿਲਕੁਲ ਜੈਡ ਬਲੈਕ ਹੈ।
ਇਹ ਬਹੁਤ ਨਸਲ ਜੀ ਨਾ, ਪਹਿਲਾਂ ਨੇ ਹੀ 16 ਕਿਲੋ ਦੁੱਧ ਕੱਢਿਆ ਉੱਥੇ ਨਾ, ਦੂਜਾ ਸੂਆ
ਹੁਣ ਦੂਜਾ ਕਿ ਤੀਜਾ?
ਦੂਜਾ
ਸੰਧੂ ਸਾਹਿਬ ਦੂਜਾ।
ਦੂਸਰਾ ਸੂਆ।
ਹਾਂਜੀ,
ਲਓ ਵੀ, ਦੂਜਾ ਸੂਆ ਵੀਰਾਂ ਦਾ ਵੀ ਹੁਣ ਸੂਣਾ। ਤੇ ਪਹਿਲੇ ਸੂਆ ਕਿੰਨੀ ਮਿਲਕਿੰਗ ਕਰਾਈ?
ਇਹਨੇ ਵੀ ਸੰਧੂ ਸਾਹਿਬ 16 ਕਿਲੋ ਦੁੱਧ ਕੱਢਿਆ ਹਰਿਆਣੇ।
16 ਕਿਲੋ
ਤੁਹਾਨੂੰ ਪਤਾ ਉੱਥੇ ਪਤਾ ਆਪਣੇ ਕੋਲ ਇੰਨਾ ਕੁ ਪੰਗਾ ਨਹੀਂ ਹੁੰਦਾ ਇੰਨਾ ਜ਼ਿਆਦਾ, ਉੱਥੇ ਪਲੂਨ ਦੀ ਚਵਾਈ ਜੋ 14-15 ਕਿਲੋ ਬਾਹਰ ਦੀ ਉੱਥੇ ਚਵਾਈ ਕਰਾਉਂਦੇ ਹੀ ਕਰਾਉਂਦੇ ਆ।
ਕਰਾਉਂਦੇ ਆ।
ਆਪਣੇ ਚਲੋ ਇੱਥੇ ਨਹੀਂ ਕੋਈ ਟਾਈਮ ਹੀ ਲੱਗਦਾ, ਨਾ ਕਦੀ ਸਵਾਬੀ ਬਣਦਾ।
ਕਰਾਂਗੇ ਸਮਾਪਤ ਆਪਾਂ, ਕੋਈ ਨਹੀਂ।
ਆਪਣਾ ਤੇ ਉਹ ਆਪਣੀਆਂ ਦੋਸਤਾਂ ਦੇਸੀ ਤੇ ਦੋਗਲੀ ਕ੍ਰਾਸ ਬਰੀਡ ਆ।
ਮਾਰ ਸੁੱਖ ਸੱਜੇ ਦੀ ਆ ਜਾਂ ਲੇਬਲ ਲੂਬਲ ਥੋੜੇ ਬੰਦੇ ਦੋ ਕੇ ਘੱਟ ਜੇ ਹੁਣ, ਤੇ ਜਾਂ ਗਾਂਹ ਕਿਤੇ ਹੁਣ ਮੱਝਾਂ ਦਾ ਕਿਤੇ ਆਪਾਂ ਪਾਈਆਂ ਜਾਂਦੇ ਲਾਈਵ ਚਵਾਈ ਕਰਾ ਕੇ ਤੇ ਫੇਰ ਹੀ ਮੱਝਾਂ ਹਾਂ ਪਾਵਾਂਗੇ ਜ਼ਰੂਰ ਸੰਧੂ ਸਾਹਿਬ।
ਆ ਪਲੂਣ ਪਹਿਲੇ ਪਹਿਲੇ ਸੂਬੇ ਵਾਲੀਆਂ ਦੀਆਂ ਆ। ਸਟਾਰਟਿੰਗ ਉਹਨਾਂ ਦੀ 15 16 17 ਲੀਟਰ ਤੋਂ ਸਟਾਰਟਿੰਗ ਹੈ ਝੋਟੀਆਂ ਦੀ।
ਮਤਲਬ ਚੱਲਦੀ ਚੱਲਦੀ ਵਧੀਆ ਚੱਲਦੀਆਂ ਵਾ।
ਹਾਂ
ਥੋੜਾ ਕਿ ਇੱਕ ਵਾਰੀ ਆਪਣੇ ਸੇਵਾ ਦਾ ਦੋਨਾਂ ਸੇਵਾ ਦਾ ਫਰਕ ਪੈ ਜਾਂਦਾ, ਉੱਥੇ ਜਨਾਨੀਆਂ ਸਾਂਭ ਸੰਭਾਲੀ ਕਰੀ, ਇੱਥੇ ਆਪਣੇ ਬੰਦੇ ਕਰਦੇ ਆ, ਥੋੜਾ ਕਿ ਇਹ ਵੀ ਇੱਕ ਤਜਰਬੇ ਦਾ ਫਰਕ ਪੈ ਜਾਂਦਾ ਡੰਗਰ ਦਾ।
ਆ ਬਿਲਕੁਲ ਬਿਲਕੁਲ ਬਿਲਕੁਲ।
ਬਾਕੀ ਸੰਧੂ ਸਾਹਿਬ ਮੈਂ ਤੇ ਮਾਲ ਚੋਂਦੇ ਆ ਆਪਣਾ, ਮੈਨੂੰ ਕਿਸੇ ਦਾ ਚਲੋ ਵੀਰ ਕਈ ਕਹਿੰਦੇ ਆ ਕਿ ਲੈਣ ਵਾਲੇ ਵੀ ਜਦੋਂ ਘਰੇ ਗਾਹਕ ਆ ਜਾਂਦੇ ਆ, 18 ਦਿੰਦੀਆਂ ਨਹੀਂ ਮੇਰੇ ਤੋਂ, ਜਦੋਂ ਖੁੱਲਾ ਚੈਨ ਜਦੋਂ ਮੇਰੇ ਸੋਣਗੇ ਨਾ ਤੇ ਮੇਰੇ ਤੋਂ ਵੀਰ ਕੋਈ ਸ਼ਰਤ ਲਾ ਕੇ ਚਵਾਉਂਗਾ 18 ਤੋਂ 20 ਕਿਲੋ ਜਿਹੜੀ ਮਰਜ਼ੀ, ਮੈਂ ਹੱਥ ਮੂੰਹ ਚਵਾਉਂ ਥੱਲੇ ਤੋਂ।
ਆ ਆ ਆ ਆ ਆ
ਇੱਕ ਡੰਗ ਨਹੀਂ, ਮੈਂ ਦੋ ਡੰਗ ਨਹੀਂ, 5 ਦਿਨ ਰੱਖੂੰਗਾ ਵੀ ਕੋਲ, ਚਾਹ ਪਾਣੀ ਪੀਉ, ਸਾਰੇ ਕੰਮ ਕੋ ਖਰਚਾ ਵਰਚਾ ਜੋ ਮੇਰਾ ਹੋਊਗਾ ਰਹਿਣ ਸਹਿਣ ਦਾ, ਤੇ ਦੁੱਧ ਚਵਾ ਦਾਂਗੇ ਮੱਝਾਂ ਦਾ ਵੀਰਾਂ ਨੂੰ 20-20 ਕਿਲੋ 18।
ਆ ਬਿਲਕੁਲ ਬਿਲਕੁਲ। ਆ ਨਹੀਂ, ਦੁੱਧ ਹੈ ਵੀ ਆ।
ਹਾਂ, ਉਹ ਇੱਕ ਵਾਰ ਕਿ ਮਈਆਂ ਸੰਧੂ ਸਾਹਿਬ ਪੈਸੇ ਮੈਂ 20 ਕਿਲੋ ਚਲਾਏ ਆ ਨਾ, ਜਦੋਂ 20 ਕਿਲੋ ਵਾਲੀ ਮੱਝ ਦੇ ਪੈਸੇ ਲਏ ਤੇ ਫਿਰ ਆਪਾਂ 20 ਕਿਲੋ ਚੋਣ ਦਾ ਫਰਜ਼ ਵੀ ਬਣਦਾ।
ਮੈਂ ਤੁਹਾਡੇ ਕੋਲ 18 20 22 ਸਰੀਆਂ ਮੱਝਾਂ ਵੀ ਹੈਗੀਆਂ। ਹਾਂ, ਫਰਜ਼ ਬਣਦਾ ਜੀ, ਫਿਰ ਭੱਜਣਾ ਕਿਹੜੀ ਗੱਲੋਂ।
ਜੇ ਆਪਾਂ ਪੈਸੇ ਲਾਏ 10 ਕਿਲੋ ਵਾਲੀ ਮੈਂ ਤੇ 8 ਕਿਲੋ ਵਾਲੀ ਦੇ, ਫੇਰ ਨਹੀਂ ਤਾਂ 20 ਕਿਲੋ ਦਿੰਦੀਆਂ ਸੰਧੂ ਸਾਹਿਬ।
ਹਾਂ, ਫਿਰ 16 ਕਿਲੋ ਵਾਲੀ 18 ਕਿਲੋ ਵਾਲੀ ਰੁਪਈਏ ਆਪਾਂ ਲੈ ਕੇ ਜੇਬ 'ਚ ਪਾ ਕੇ ਆਖੀਏ ਵੀ ਦੁੱਧ 10 ਕਿਲੋ ਹਨਾ ਚੋਵੇ, ਅਗਲਾ ਵੀ ਨਹੀਂ ਗੱਲ ਸਹੀ।
ਨਹੀਂ ਦਿੰਦੀਆਂ ਸੰਧੂ ਸਾਹਿਬ, ਨਹੀਂ ਦਿੰਦੀ, ਨਹੀਂ ਦਿੰਦੀਆਂ। ਬਹੁਤ ਚਿਰ ਵਪਾਰ ਦੇ ਚੋਲੇ ਰੀ ਇੰਨਾ ਮਾਲ ਲਿਆਂਦਾ ਸੀ, ਚਲੋ ਭਾਅ ਸਸਤੇ ਸੀ, 11,000 ਤੋਂ ਮੈਂ ਸਟਾਰਟ ਕੀਤਾ, 16,000 ਤੋਂ ਕੰਮ ਕੀਤਾ ਸ਼ੁਰੂ, ਉਹ 8-7 ਦਿੰਦੀਆਂ ਹੁੰਦੀਆਂ।
ਹਾਂ ਹਾਂ
ਚਲੋ ਝਿੱਗ ਝੁੱਗ ਗਲਾ ਪਾ ਕੇ 10 ਕਰ ਕੁਰ ਦਈਦਾ ਸੀ, ਚਲੋ ਵੇਖ ਹੋ ਜਾਂਦੀਆਂ ਸੀ।
ਆ ਹਾਂ,
ਬਾਕੀ ਜੇ ਚੰਗੀ ਮੱਝ ਲੈਣੀ 16 ਕਿਲੋ ਵਾਲੀ ਬਾਹਰ ਤੁਹਾਨੂੰ ਪੈਸੇ ਚੰਗੇ ਲਾ ਕੇ ਹੀ ਮਿਲਣੀ ਹੈ।
ਪੈਸੇ ਲੱਗਣੇ ਆ ਵੀਰ, ਪੈਸਾ ਤਾਂ ਲੱਗੂਗਾ।
ਹਾਂਜੀ ਹਾਂਜੀ। ਉੱਦਾਂ ਮੈਂ ਵੀ ਤੁਹਾਨੂੰ ਝੂਠ ਮਾਰ ਦੂੰ, 10 ਕਿਲੋ ਵਾਲੀ ਦਾ ਵੀ 18 ਦਿੰਦੀ, ਪਰ ਦਿੰਦੀ ਨਹੀਂ 18 ਕਿਲੋ ਮੁੜ ਕੇ। ਉਹ 100 ਚੋਂ ਇੱਕ ਅੱਧੀ ਨਿਕਲ ਆਊ ਜ਼ਰੂਰ, ਜ਼ਿਆਦਾ ਨਹੀਂ।
ਸਹੀ ਹੈ, ਸਹੀ ਹੈ, ਬਿਲਕੁਲ।
ਹਾਂਜੀ।
ਲਓ ਵੀ ਇਹ ਗੱਲਬਾਤ ਆ ਦੋਸਤੋ, ਦੇਖੋ ਇੱਕ ਜਿਹੜੀ ਇਹ ਮੱਝ ਗੱਭਣ ਤੁਹਾਨੂੰ ਦਿਖਾਤੀ ਆਪਾਂ, ਦੂਜਾ ਸੂਆ, 10 ਕੁ ਦਿਨ ਦੀ ਹਜੇ ਨਰਮ ਆ। ਇੱਕ ਰੰਗ ਆ ਕਰਮ ਵਾਲੀ ਬਿਲਕੁਲ ਜੈਡ ਬਲੈਕ ਆ। ਇਹ ਵੀ ਮੈਂ ਢਾਂਚੇ ਢੂੰਚੇ ਦੀ ਚੰਗੀ ਆ, ਦੁੱਧ ਇਹ ਵੀ ਚੰਗਾ ਚਵਾਉਣ ਵਾਲੀ ਆ।
ਦੁੱਧ ਚਵਾ ਦੂ ਸੰਧੂ ਦਾ 18 ਕਿਲੋ ਵੀ 20 ਕਿਲੋ
ਠੀਕ ਆ, ਦੁੱਧ ਵੀਰਾਂ ਦਾ ਵੀ ਭਰਾਊਗੀ ਇਹ ਵੀ 18 17 20 ਕਿਲੋ।
ਚੋਇਆ ਸੰਧੂ ਸਾਹਿਬ ਗਰਮੀ ਦੇ ਵਿੱਚ ਜੂਨ ਦੇ ਮਹੀਨਿਆਂ 'ਚ ਵੀ ਦੁੱਧ ਮੈਂ ਗਰਮੀ ਤੂੜੀ ਪਿਛਲੇ ਸਾਲ ਮੱਝਾਂ ਚੋਂਦਾ, ਮੈਂ ਹੁਣ ਵੀ ਚੋਂਦਾ ਦੁੱਧ ਮਈਆਂ ਥੱਲੇ।
ਠੀਕ ਹੈ ਜੀ,
ਹੁਣ ਮੇਰੀਆਂ ਮੱਝਾਂ ਵੀ ਹੋਵੇ ਸੂ ਪੈਣੇ 10-15 ਮਹੀਆਂ ਮੇਰੇ ਸੂਣਾ ਜਾਂ 10 ਮਹੀਨੇ 9 ਵਜੇ ਤੱਕ।
ਠੀਕ ਹੈ ਵੀਰੇ।
ਹਾਂਜੀ ਹਾਂਜੀ।
ਲਓ ਵੀ ਕਿਸਾਨ ਵੀਰੋ, ਇਹ ਅੱਜ ਐਨੀਮਲ ਨੇ ਵੀਰ ਮੰਨੇ ਹੋਣਾਂ ਦੇ ਫਾਰਮ ਤੇ। ਸੋ ਡੇਅਰੀ ਫਾਰਮ ਦੇ ਨਾਲ ਇੱਕ ਪਸ਼ੂ ਵਪਾਰ ਦਾ ਕਿੱਤਾ, ਪਸ਼ੂ 5 7 8 ਜਿਹੜੇ ਇੱਥੇ ਅਵੇਲੇਬਲ ਹੁੰਦੇ ਆ। ਕਿਸੇ ਵੀਰ ਨੇ ਕੋਈ 15 ਲੀਟਰ ਤੋਂ ਬਾਹਰ-ਬਾਹਰ ਮੱਝ ਖਰੀਦਣੀ ਆ ਤਾਂ ਤੁਸੀਂ ਸੰਪਰਕ ਕਰ ਸਕਦੇ, 15 18 17 20 ਸਿਰੀਆਂ
ਸੰਧੂ ਸਾਹਿਬ ਆਹ ਮੱਝਾਂ ਦੋਵੇਂ ਹੀ ਤੁਹਾਡੇ ਚੈਨਲ ਤੇ ਕੋਈ ਵੀਰ ਆ ਜੇ, ਮੇਰੀ ਤਸੱਲੀ ਦੇ ਨਾਲ ਖੜੇ, ਤੇਰੀ ਤਸੱਲੀ ਤੇ ਲੈ ਜੇ, ਜੋ ਜਿੰਨੀ ਲੈਣੀ, ਜੇ 20 ਕਹੂੰਗਾ ਤਾਂ 18 ਦੀ ਲੈ ਜੇ ਹੁਣ ਮੇਰੇ ਕੋਲ।
ਆ। ਆ ਆ ਠੀਕ ਆ,
ਹਾਂ, ਜੇ 18 ਦੇ ਦੂੰ ਤਾਂ ਰੱਖ ਲਈ ਤੇ ਵਾਪਸ ਕਰ ਦੇ ਤੈਨੂੰ। ਮੈਨੂੰ ਨਾ ਫੋਨ, ਤੇਰੇ ਫੋਨ ਤੇ ਲੱਦ ਕੇ ਮੇਰੇ ਘਰੇ ਲੈ ਜਾ, ਆਪਦੇ ਪੈਸੇ ਲੈ ਜੇ ਆਣ ਕੇ।
ਬਿਲਕੁਲ ਬਿਲਕੁਲ, ਸਿੱਧੀਆਂ ਜਿਹੀਆਂ ਗੱਲਾਂ ਗੱਲ ਕਰੀਏ ਆ,
ਹਾਂਜੀ, ਤਸੱਲੀ ਤਾਂ ਫੇਰ ਹੋਊਗੀ। ਤੇ ਜੇ ਆ ਕੇ ਵੀਰ ਵੀ ਇਹਨੇ ਵੀਰ ਨੇ 20 ਕਿਲੋ ਕਿ ਅੱਜ ਨਹੀਂ, ਜੇ ਕਿਨੇ ਸੌਦਾ ਕਰਕੇ ਸਾਈ ਪੈਨਾ ਪਾ ਕੇ ਤੇ ਫਿਰ 50,000 ਰੁਪਏ ਸਾਈ ਲਊ, ਜੇ ਮੈਂ ਦੁੱਧ 20 ਕਿਲੋ ਚਵਾ ਕੇ ਫਿਰ ਦੇ ਦੂੰ।
ਚਬਾ ਕੇ ਦੇਣਾ, ਬਿਲਕੁਲ ਬਿਲਕੁਲ।
ਹਾਂ, ਵੀ ਅੱਜ ਜੇ ਕਹਿ ਦਈਏ ਨਹੀਂ ਫਿਰ ਡੀ ਤੇ ਚੌਥੇ ਦਿਨ ਦੀ ਮੈਂ ਸੂਈ ਨਹੀਂ ਹੁੰਦੀ।
ਲਓ ਵੀ ਬਿਲਕੁਲ। ਲਓ ਵੀ ਇਹ ਦੋਸਤੋ ਸਿਰੇ ਸੱਟ ਗੱਲਾਂ ਨੇ। ਬਾਕੀ ਮੇਰਾ ਭਰਾ ਇੱਥੇ ਆਣ ਕੇ ਸੋਨੇ ਵਰਗੇ ਪਸ਼ੂ ਆ, ਪੈਸੇ ਲਾਉਣੇ ਆ ਤੁਸੀਂ। ਬਾਕੀ ਪਾਟਾ ਨੋਟ ਵੀਰਾਂ ਦਾ ਵੀ ਸਾਈਡ ਤੇ ਕਰ ਦਈਦਾ ਜਦੋਂ ਅਸੀਂ ਗਿਣਤੀ ਮਾਰਨੀ ਆ। ਤੇ ਮਾਲ ਡੰਗਰ ਆਪਦਾ ਦੋ ਵਾਰੀ ਬਹੋ, ਤਿੰਨ ਜਣੇ ਬਹੋ, ਭੈਣ ਬਵੇ, ਭਰਾ ਬਵੇ, ਬੱਚਾ ਪਾਓ, ਤਸੱਲੀ ਕਰੋ।
ਕੋਈ ਵਿਚਾਰ ਨਹੀਂ।
ਇਹ ਅੱਜ ਆਪਣੀ ਵਿਸ਼ੇਸ਼ ਤੌਰ ਤੇ ਵਿਜ਼ਿਟ ਸੀਗੀ ਵੀਰ ਮੰਨੇ ਉਹਨਾਂ ਦੇ ਕੋਲ, ਪਿੰਡ ਮਾਨੋਚਾਹਲ, ਡੇਅਰੀ ਫਾਰਮ ਆ ਭਰਾ ਦਾ, ਤੇ ਬਿਲਕੁਲ ਖੇਤਾਂ ਦੇ ਵਿੱਚ ਢਾਣੀਆਂ ਦੇ ਉੱਤੇ ਬੈਠੇ ਵੀਰ ਹੋਣੀ, ਤੇ ਚੰਗਾ ਸਰਕਲ ਆ, ਠੀਕ ਆ ਜੀ, ਵਧੀਆ ਚੰਗਾ ਡੇਅਰੀ ਫਾਰਮ ਸਕਸੈਸ ਹੈਗਾ। ਚੰਗੇ ਚੰਗੇ ਪਸ਼ੂ ਆ, ਕੋਈ 15 18 ਲੀਟਰ ਤੋਂ ਬਾਹਰ ਵਾਰੀ ਜਿਹੜੀਆਂ ਮੱਝਾਂ ਝੋਟੀਆਂ ਚੰਗੀਆਂ ਚੱਲਣ ਡਈਆਂ ਨੇ। ਬਾਕੀ ਮੋਟੇ ਤੌਰ ਤੇ ਇੱਕ ਵਾਰੀ ਆਪਾਂ ਤੁਹਾਨੂੰ ਝਾਤ ਵੀ ਪਵਾ ਦਿੰਦੇ ਆ, ਠੀਕ ਆ ਜੀ। ਸੋ ਘੱਟੋ ਘੱਟ ਵੀ 70 75 80 ਨਗ ਜਿਹੜੇ ਵੀਰ ਉਹਨਾਂ ਦੇ ਡੇਅਰੀ ਫਾਰਮ ਦੇ ਵਿੱਚ ਆ, ਬੂਰੀਆਂ ਨੀਲੀ ਰਾਵੀ ਦੀਆਂ ਤੇ ਮੋਹਰਾ ਬਰੀਡ ਦੇ ਵਿੱਚ ਖਾਸ ਤੌਰ ਤੇ ਜ਼ਿਆਦਾ ਗਿਣਤੀ ਦੇ ਵਿੱਚ ਪਸ਼ੂ ਆ। ਲੈ ਵੀ ਮੰਨੇ ਵੀਰ, ਇੱਕ ਨੰਬਰ ਆਪਣੇ ਕੰਟੈਕਟ ਜ਼ਰੂਰ ਸਾਂਝੇ ਕਰਦੇ।
ਨੰਬਰ 9855440808।
ਠੀਕ ਹੈ ਜੀ,
ਹਾਂਜੀ ਹਾਂਜੀ, ਇਸੇ ਨੰਬਰ ਤੇ WhatsApp ਚੱਲਦਾ ਸੰਧੂ ਸਾਹਿਬ ਦੇ, ਇਸੇ ਤੇ ਹੀ ਆਪਣਾ ਫੋਨ ਕਰਦੇ ਹਾਂ।
ਓਕੇ ਭਾਜੀ, ਠੀਕ ਹੈ ਮਹਾਰਾਜ।
ਹਾਂਜੀ, ਓਕੇ ਸੰਧੂ ਸਾਹਿਬ।
ਲਓ ਵੀ ਦੋਸਤੋ, ਇਹ ਗੱਲਾਂ ਬਾਤਾਂ ਸਨ, ਇਹ ਡਿਟੇਲਾਂ ਸੀ ਅੱਜ ਪਸ਼ੂਆਂ ਦੀਆਂ ਜਿਹੜੇ ਵਿਕਰੀ ਵਾਲੇ ਅਵੇਲੇਬਲ ਨੇ ਅੱਜ ਇਸ ਕਿੱਲੇ ਤੇ। ਸੋ ਆਓ ਇੱਥੇ ਆਣ ਕੇ ਆਪਣੀ ਤਸੱਲੀ ਕਰੋ। ਅੱਜ ਇਸ ਵੀਡੀਓ ਵਿੱਚ ਇੰਨਾ, ਮਿਲਦੇ ਹਾਂ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।